ਵੀਹ ਪੱਚੀ ਜਾਣੇ ਸੀਗੇ ਜੀ, ਤੇ ਪਿਸਟਲ ਪੁਸਟਲ ਪੂਰੇ ਦਿਖਾਉਂਦੇ ਸੀਗੇ ਜੀ, ਤੇ ਕਿਰਪਾਨਾਂ ਕੁਰਪਾਨਾਂ ਨੰਗੀਆਂ ਸੀਗੀਆਂ ਜੀ ਉਹਨਾਂ ਕੋਲੇ।
ਹੂੰ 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 ਹੂੰ
ਤੇ ਅੱਧੇ ਪਿੰਡ ਦੇ ਇੱਥੋਂ ਦੇ ਸਾਡੇ ਪਿੰਡ ਦੇ ਬੰਦੇ ਹੈਗੇ ਜੀ ਵਿੱਚ। ਇੱਕ ਤਾਂ ਬਾਜੀ ਸਿੰਘ ਆ ਜੀ, ਠੀਕ ਹੈ, ਇੱਕ ਐਮ ਐਲ ਏ ਮੋਲਕਾ, ਤੇ ਇੱਕ ਜੀ ਲਛਮਣ ਸਿੰਘ ਆ, ਉਹ ਭਗਤੂ ਤੋਂ ਭਗਤੂਆਣੇ ਤੋਂ ਚੇਅਰਮੈਨ ਆ ਜੀ।
ਹੂੰ ਹੂੰ
ਅਸੀਂ ਜੀ ਇਹ ਡੇਢ ਕਨਾਲ ਲੈਤੀ ਸੀਗੀ ਜੀ ਦਰਸ਼ਨ ਸਿੰਘ ਤੇ ਜਗਦੀਪ ਕੌਰ ਤੋਂ, ਤੇ ਜਿਹੜੇ ਉਹਨਾਂ ਦੇ ਜੇਠ ਆ ਜੀ, ਉਹਨਾਂ ਨੇ ਇੱਥੇ ਰੌਲਾ ਪਾ ਲਿਆ, ਫਿਰ ਉਹਨਾਂ ਨੇ ਸਾਡਾ ਘਰ ਇਹ ਢਾਹ ਤਾ।
ਹੂੰ ਹੂੰ
ਕਾਂ ਦੇਖ ਲਓ, ਅੱਗ ਲਾਤੀ, ਸਾਡਾ ਮੁੰਡਾ ਸਾੜ ਦਿੰਦੇ ਇਹ।
ਪਰ ਪ੍ਰਸ਼ਾਸਨ ਨੇ ਪ੍ਰਸ਼ਾਸਨ ਆਇਆ ਜੀ ਇੱਥੇ?
ਇਹਦਾ ਕੀ ਜ਼ਿੰਮੇਵਾਰ ਸੀ? ਹਜੇ ਕੋਈ ਨਹੀਂ ਆਇਆ, ਪਹੁੰਚਿਆ ਨਹੀਂ।
ਕਿੰਨਾ ਨੁਕਸਾਨ ਹੋ ਗਿਆ ਹੋਊਗਾ ਜੀ?
ਹਾਂ ਤਾਂ ਸੱਤ ਅੱਠ ਲੱਖ ਰੁਪਏ ਦਾ ਹੋ ਗਿਆ ਇਹਨਾਂ ਦੇ ਗਰੀਬ ਦੇ ਦਬਕੇ ਦੇ ਹਿਸਾਬ ਨਾਲ।
ਹੂੰ ਦੁਬਾਰਾ ਕਰ ਸਕਦੇ ਪੂਰਾ ਇਹ ਜੀ?
ਦੁਬਾਰਾ ਇਹ ਵਿਚਾਰੇ ਕੀ ਕਰਨਗੇ?
ਨੂੰ ਇੰਨਾ ਰਿਕੁਐਸਟ ਕਰੀ ਸੀ ਕਿ ਤੁਸੀਂ ਦੋ ਫੁੱਟ ਪਿੱਛੇ ਕਰਕੇ ਕੱਢ ਲਓ, ਕਿਉਂਕਿ ਕਈ ਵਾਰੀ ਹੁਣ ਮਸ਼ੀਨ ਦਾ ਕਟਰ ਲੰਘਣਾ, ਉਹਦੇ 'ਚ ਕਿਸੇ ਨੂੰ ਦਿੱਕਤ ਨਾ ਆਵੇ। ਇੰਨਾ ਮੈਂ ਜ਼ਰੂਰ ਕਿਹਾ, ਉਹਨਾਂ ਨੇ ਪਿੱਛੇ ਕਰਿਆ। ਇਸ ਤੋਂ ਇਲਾਵਾ ਸਾਨੂੰ ਕਹਿੰਦੇ ਤੁਸੀਂ ਕੰਧ ਢਾਇਆ, ਉਹ ਕਰਿਆ, ਇਹ ਬਿਲਕੁਲ ਗਲਤ ਕਰ ਰਹੇ ਹੋ।
ਵੱਡੇ ਲੋਕਾਂ ਨਾਲ ਕੋਈ ਉਹ ਕਰਦੇ, ਹੱਥ ਲਾਉਂਦੇ ਤੇ ਪਤਾ ਲੱਗਦਾ। ਗਰੀਬਾਂ ਨੂੰ ਵੇਖ ਲੈ, ਗਰੀਬ ਦੀ ਕਿਹੜਾ ਸੁਣਾਈ ਹੁੰਦੀ ਹੈ? ਗਰੀਬ ਦੀ ਕਿਸੇ ਨੇ ਸੁਣਾਈ ਨਹੀਂ ਕੀਤੀ ਸਾਡੀ, ਕੋਈ ਮੌਕੇ ਤੇ ਨਹੀਂ ਪਹੁੰਚਿਆਗਾ, ਕੋਈ ਪੁਲਿਸ ਨਹੀਂ ਪਹੁੰਚੀਗੀ। ਕਿਉਂ ਸਾਨੂੰ ਗਰੀਬ ਵੇਖ ਲਿਆ ਸਾਨੂੰ, ਫਿਰ ਗਰੀਬ ਦਾ ਕੋਈ ਨਹੀਂ, ਗਰੀਬ ਨੂੰ ਫਿਰ ਮਾਰ ਮਾਰ ਹੀ ਛੱਡ ਜਾਣਾ, ਐਂ ਮਕਾਨ ਲੋਕਾਂ ਨੇ ਢਾਈ ਜਾਣ।
ਦਿਹਾੜੀਆਂ ਕਰ ਕਰਕੇ ਮਸਾਂ ਪੈਸੇ ਇਕੱਠੇ ਕਰਕੇ ਲੋਨ ਚੱਕਿਆ ਹੈਂ। ਇਹ ਝਾਕ ਤਾਂ ਮੇਰਾ ਮਾਲ ਵੀ ਭੁੱਖਾ ਮਰੀ ਜਾਂਦਾ ਘਰੇ। ਅੱਜ ਚਾਰ ਦਿਨ ਹੋ ਗਏ ਮਾਲ ਵੀ ਨਹੀਂ ਬਾਹਰ ਕੱਢਿਆ। ਅੱਡਾ ਕਾਟਾ ਦਿੱਤਾ ਜੀ ਮੁਲਕ ਦੀ ਤਾਕਤਾਂ ਮਗਰ, ਇਹ ਕਿਸੇ ਪੁਲਿਸ ਵਾਲੇ ਨੂੰ ਨਹੀਂ ਆਉਣ ਦਿੰਦੇ।
ਤੁਹਾਡੇ ਤੇ ਵੀ ਇਲਜ਼ਾਮ ਨੇ, ਕਹਿੰਦੇ ਜੀ ਇਹਨਾਂ ਨੇ ਘੱਟ ਘੱਟੋ ਘੱਟ ਵੀਹ ਪੱਚੀ ਬੰਦੇ ਸੱਦ ਕੇ ਸਾਡਾ ਘਰ ਸਾਰਾ ਢਵਾ ਦਿੱਤਾ ਗਿਆ।
ਪਤਾ ਕੀ, ਸਤਿ ਸ੍ਰੀ ਅਕਾਲ ਜੀ। ਅਸੀਂ ਤਾਂ ਇਹ ਬੋਲਦੇ ਹਾਂ ਵੀ ਮੈਂ ਨਾ ਉਸ ਦਿਨ ਥਾਣੇ ਆਇਆ ਸੀ ਕੋਈ ਪੰਜ ਵਜੇ, ਮੈਂ ਤੇ ਚਾਚਾ ਚਾਰ ਵਾਰ ਥਾਣੇ ਗਏ ਅਸੀਂ।
ਇੱਥੋਂ ਦੇ ਐਮ ਐਲ ਏ ਦਾ ਨਾਮ ਵੀ ਆ ਰਿਹਾ।
ਐਮ ਐਲ ਏ ਦਾ ਨਾਮ ਤਾਂ ਐਵੇਂ ਇਸ਼ੂ ਬਣਾਈ ਜਾਂਦੇ ਆ ਜੀ। ਮੇਰੀ ਗੱਲ ਸੁਣੋ ਸਰ ਜੀ, ਅਸੀਂ ਮੁੱਢ ਤੋਂ ਅਕਾਲੀ ਬੰਦੇ ਹਾਂ।
ਜੇ ਪਲਾਟ ਦੀ ਗੱਲ, ਕਿੰਨੇ ਪੈਸੇ ਦਾ ਲੈਤਾ ਜੀ ਤੁਸੀਂ ਹੁਣ?
ਇਹ ਲੈਤਾ ਸੀ ਜੀ ਸਾਢੇ ਸੱਤ ਲੱਖ ਦਾ।
ਕਿੰਨੇ ਦਾ ਜੀ?
ਸਾਢੇ ਸੱਤ ਲੱਖ ਦਾ ਲਿੱਤਾ ਜੀ।
ਹੂੰ
ਹਾਂਜੀ, ਤੇ ਚਾਰ ਲੱਖ ਹੀ ਦਿੱਤਾ ਗਾ, ਤੇ ਬਾਕੀ ਪੈਸੇ ਕਿਹਾ ਜੀ ਜਦੋਂ ਰਜਿਸਟਰੀ ਹੋਊਗੀ ਤੇ ਉਦੋਂ ਦੇਵਾਂਗੇ।
ਹੂੰ ਹੂੰ ਤੁਹਾਡੇ ਕੋਲ ਚਾਰ ਲੱਖ ਦਾ ਸਬੂਤ ਹੈ?
ਹਾਂਜੀ ਹਾਂ, ਸਬੂਤ ਹੈਗਾ ਜੀ ਚਾਰ ਲੱਖ ਦਾ, ਆਹ ਦੇਖੋ ਜੀ। ਨਾ ਨਾ ਜੀ, ਪੁਲਿਸ ਕੋਈ ਨਹੀਂ ਸੁਣਵਾਈ ਨਹੀਂ ਹੋ ਰਹੀ ਸਾਡੀ, ਕੁਛ ਨਹੀਂ ਆਈ ਜੀ ਵੇਖਣ ਜੀ, ਤੇ ਸੁਣਵਾਈ ਹੋਣੀ ਚਾਹੀਦੀ ਹੈ ਜੀ।
ਮੌਕਾ ਵੇਖਣ ਵੀ ਨਹੀਂ ਆਏ?
ਵੀ ਅਸੀਂ ਤਾਂ ਮੋਲਕ ਨੂੰ ਵੀ ਕਹਿੰਦੇ ਹਾਂ, ਉਹਨਾਂ ਤੇ ਵੀ ਪਰਚਾ ਕੱਟਣਾ ਚਾਹੀਦਾ ਪੁਲਿਸ ਨੂੰ। ਨੁਕਸਾਨ ਹੀ ਸੱਤ ਅੱਠ ਲੱਖ ਦਾ ਹੋਇਆ ਜੀ ਪੂਰਾ।
ਹੂੰ
ਹਾਂ, ਸਾਰਾ ਤੁਹਾਨੂੰ ਪਤਾ ਹੀ ਹੈ, ਦੇਖ ਲਓ ਜੀ ਸਾਰਾ।
ਹੂੰ ਹੂੰ
ਤੇ ਸਾਡੀ ਰੇਤਾ ਬੱਜਰੀ ਸਾਰਾ ਕੁਛ ਹੋ ਗਿਆ ਜੀ, ਤੇ ਸਿਲੰਡਰ ਹੋ ਗਈ, ਸਿਲੰਡਰ ਹੋ ਗਿਆ, ਸੀਮੈਂਟ ਦੇ ਗੱਟੇ ਲਿਆਂਦੇ ਸੀਗੇ, ਉਹ ਸਾਰੇ ਸੜ ਗਏ ਜੀ।
ਪਰ ਤੁਹਾਡੇ ਨਾਲ ਕੀ ਗਲਤੀ ਹੈ, ਤੁਹਾਡੇ ਨਾਲ ਕੀ ਖਾਰ ਹੈ, ਇਹ ਨਹੀਂ ਤੁਸੀਂ ਪੁੱਛਿਆ ਉਹਨਾਂ ਨੂੰ?
ਨਹੀਂ, ਮੈਂ ਕਿਹਾ ਵੀ ਸਾਡੇ ਨਾਲ ਕੀ ਖਾਰ ਆ, ਵੀ ਤੁਹਾਡੇ ਨਾਲ ਪਹਿਲਾਂ ਤਾਂ ਤੁਸੀਂ ਆਂਦੇ ਵੀ ਚੱਲ ਆਪਾਂ ਗਵਾਂਢੀ ਬਣ ਜਾਂਗੇ, ਹੈਂ।
ਹੂੰ
ਤੁਸੀਂ ਕਿਹਾ ਵੀ ਪਈ ਤੇ ਵੀ ਪਾ ਥਾਂ ਮਾੜਾ ਜਿਹਾ ਛੱਡ ਦਿਓ ਖੁੱਲ੍ਹਾ, ਆਪਾਂ ਨੂੰ ਲੰਘਣਾ ਸੌਖਾ ਹੋ ਜੂ। ਅਸੀਂ ਉਹ ਵੀ ਛੱਡਤਾ ਜੀ।
ਹੂੰ।
ਤੇ ਉਹਦੇ ਕਾਰਨ ਵੀ ਫੇਰ ਵੀ ਇਹਨਾਂ ਨੇ ਫੇਰ ਵੀ ਸਾਡੇ ਨਾਲ ਧੱਕਾ ਕਰ ਗਏ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਆ ਵਿਕਾਸ। ਅੱਜ ਅਸੀਂ ਪਹੁੰਚੇ ਹਾਂ ਜੈਤੋ ਦੇ ਲੱਗਦੇ ਨਾਲ ਪਿੰਡ ਬਿਸ਼ਨੰਦੀ ਵਿਖੇ- ਵਿਖੇ, ਜਿੱਥੇ ਇੱਕ ਥਾਂ ਨੂੰ ਲੈ ਕੇ ਪੂਰਾ ਮਾਹੌਲ ਪੂਰਾ ਭਖ ਗਿਆ ਸੀ ਅਤੇ ਉਹਨਾਂ ਦਾ ਘਰ ਵੀ ਢਾਹ ਦਿੱਤਾ ਗਿਆ। ਇੱਕ ਪਰਿਵਾਰ ਦਾ, ਮਜ਼ਦੂਰ ਪਰਿਵਾਰ ਦਾ ਇੱਕ ਘਰ ਢਾਹ ਦਿੱਤਾ ਗਿਆ। ਕਿਹਨਾਂ ਵੱਲੋਂ ਢਾਇਆ ਗਿਆ ਜਾਂ ਕੀ ਆ ਪੂਰਾ ਮਾਮਲਾ, ਤਾਂ ਗੱਲਬਾਤ ਕਰਦੇ ਹਾਂ ਸਾਡੇ ਨਾਲ ਨੇ। ਬਈ ਕੀ ਹੈ ਜੀ ਪੂਰਾ ਮਾਮਲਾ, ਕਿਉਂ ਤੁਹਾਡਾ ਘਰ ਢਾਹ ਦਿੱਤਾ ਗਿਆ ਜਿਹੜਾ?
ਸਾਡਾ ਘਰ ਢਾਇਆ ਗਿਆ ਜੀ, ਜਿਹੜੇ ਆ
ਮੁਖਤਿਆਰ ਸਿੰਘ।
ਮੁਖਤਿਆਰ ਸਿੰਘ ਤੇ ਉਹਦਾ ਭਜਨ ਲਾਲ।
ਹੂੰ ਕੀ ਕੀ ਮਾਮਲਾ ਕੀ ਹੈ ਜੀ ਪੂਰਾ ਡਿਟੇਲ ਨਾਲ ਜ਼ਰੂਰ ਦੱਸਿਓ ਸਾਨੂੰ।
ਇਹ ਤੋਂ ਗੱਲ ਕਰਾਓ।
ਕੀ ਕੀ ਮਾਮਲਾ ਜੀ ਪੂਰਾ?
ਅਸੀਂ ਜੀ ਇਹ ਡੇਢ ਕਨਾਲ ਲੈਤੀ ਸੀਗੀ ਜੀ ਦਰਸ਼ਨ ਸਿੰਘ ਤੇ ਜਗਦੀਪ ਕੌਰ ਤੋਂ।
ਹੂੰ ਹੂੰ ਹੂੰ
ਠੀਕ ਹੈ ਜੀ, ਤੇ ਜਗਦੀਪ ਕੌਰ ਤੋਂ ਉਹਨਾਂ ਨੇ ਸਾਨੂੰ ਇਹ ਪਲਾਟ ਕੱਟ ਕੇ ਦਿੱਤਾ ਸੀਗਾ ਜੀ।
ਜੀ। ਹੂੰ
ਤੇ ਘਰ ਦੀ ਜ਼ਿੰਮੇਵਾਰੀ ਸਾਰੀ ਉਹਨਾਂ ਨੇ ਲਈ ਸੀ ਵੀ ਇਹ ਸਾਡੀ ਜ਼ਮੀਨ ਆ ਵੀ ਤੁਸੀਂ ਉਹ ਕਰੋ। ਠੀਕ ਹੈ ਜੀ।
ਹੂੰ
ਦਰਸ਼ਨ ਸਿੰਘ ਤੇ ਜਗਮੀਤ ਕੌਰ ਨੇ।
ਹੂੰ
ਤੇ ਜਿਹੜੇ ਉਹਨਾਂ ਦੇ ਜੇਠ ਆ ਜੀ, ਉਹਨਾਂ ਨੇ ਇੱਥੇ ਰੌਲਾ ਪਾ ਲਿਆ ਕੇ ਤੇ ਉਹਨਾਂ ਨੇ ਸਾਡਾ ਘਰ ਇਹ ਢਾਹ ਤਾ।
ਹੂੰ
ਉਹ ਸੀਗੇ ਵੀਹ ਪੱਚੀ ਜਾਣੇ ਸੀਗੇ ਜੀ।
ਹੂੰ
ਤੇ ਪਿਸਟਲ ਪੁਸਟਲ ਪੂਰੇ ਦਿਖਾਉਂਦੇ ਸੀਗੇ ਜੀ।
ਹੂੰ
ਤੇ ਕਿਰਪਾਨਾਂ ਕੁਰਪਾਨਾਂ ਨੰਗੀਆਂ ਸੀਗੀਆਂ ਜੀ ਉਹਨਾਂ ਕੋਲੇ।
ਹੂੰ
ਤੇ ਅੱਧੇ ਪਿੰਡ ਦੇ ਇੱਥੋਂ ਦੇ ਸਾਡੇ ਪਿੰਡ ਦੇ ਵੀ ਬੰਦੇ ਹੈਗੇ ਜੀ ਵਿੱਚ।
ਹੂੰ
ਇੱਕ ਤਾਂ ਬਾਜੀ ਸਿੰਘ ਆ ਜੀ, ਜਿਹੜਾ ਐਮ ਐਲ ਏ ਮੋਲਕ ਨੇ।
ਹੂੰ ਹੂੰ
ਠੀਕ ਹੈ, ਇੱਕ ਐਮ ਐਲ ਏ ਮੋਲਕ ਆ।
ਹੂੰ
ਤੇ ਇੱਕ ਜੀ ਦੂਜਾ ਆਪਣਾ ਲਛਮਣ ਸਿੰਘ ਆ, ਉਹ ਭਗਤੂ ਤੋਂ ਭਗਤੂਆਣੇ ਤੋਂ ਚੇਅਰਮੈਨ ਆ ਜੀ।
ਹੂੰ
ਠੀਕ ਹੈ ਜੀ। ਤੇ ਇੱਕ ਚਮਕੌਰ ਸਿੰਘ ਆ ਜੀ, ਉਹਨੂੰ ਢਿੱਲੋਂ ਢਿੱਲੋਂ ਕਹਿੰਦੇ ਆ ਜੀ।
ਹੂੰ
ਤੇ ਇੱਕ ਬੂਟਾ ਸਿੰਘ ਆ ਜੀ, ਇਹ ਮੁਖਤਿਆਰ ਸਿੰਘ ਦੇ ਮੁੰਡੇ ਆ। ਬੂਟਾ ਸਿੰਘ ਹੋ ਗਿਆ ਤੇ ਭਜਨਾ ਹੋ ਗਿਆ ਜੀ।
ਹੂੰ
ਠੀਕ ਹੈ ਜੀ। ਇਹਨਾਂ ਨੇ ਸਾਰਾ ਸਾਡਾ ਰਲ ਕੇ ਸਾਰਿਆਂ ਨੇ ਉਹ ਕੀਤਾ।
ਹੂੰ
ਤੇ ਇੱਕ ਉਹ ਸਾਹਮਣੇ ਘਰ ਆ ਜੀ, ਉਹਨਾਂ ਨੇ ਸਾਰਿਆਂ ਨੂੰ ਉਹ ਕੀਤਾ ਸਾਡੇ।
ਹੂੰ ਹੂੰ
ਹਾਂਜੀ, ਤੇ ਸਾਡੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਕੀ ਕੀ ਮਾਮਲਾ ਕੀ ਹੁੰਦਾ, ਕਿਸ ਵੇਲੇ ਉਹ ਆਉਂਦੇ ਨੇ, ਕਿੰਨੇ ਲੋਕ ਆਉਂਦੇ ਨੇ ਤੁਹਾਡੇ ਘਰ ਵੱਲ ਨੂੰ, ਜਾਂ ਜੋ ਇਹ ਤਹਿਸ ਨਹਿਸ ਕਰ ਦਿੱਤਾ ਗਿਆ ਘਰ?
ਇਹ ਛੇ ਵੱਜ ਕੇ ਪੰਦਰਾਂ ਮਿੰਟ ਤੇ ਆਈ।
ਹੂੰ
ਮੈਂ ਛੇ ਵੱਜ ਕੇ ਦਸ ਮਿੰਟ ਤੇ ਆਪਦੇ ਜਿਹੜੇ ਸਾਰੇ ਮਿਸਤਰੀ ਸੀ, ਮਜ਼ਦੂਰ ਸੀ, ਉਹਨਾਂ ਨੂੰ ਪੈਸੇ ਦੇ ਕੇ ਤੋਰਤਾ ਜੀ ਇੱਥੋਂ।
ਹੂੰ
ਮੈਂ ਇਕੱਲਾ ਸੀਗਾ ਇੱਥੇ ਜੀ, ਤੇ ਇਕੱਲੇ ਇੱਧਰ ਇੱਧਰੋਂ ਆਏ ਜੀ, ਇਹ ਇਸ ਗਲੀ ਚੋਂ ਆਏ।
ਹੂੰ
ਠੀਕ ਹੈ ਜੀ, ਉੱਤੋਂ ਦੀ ਆਏ ਸਾਰੇ ਇਹ।
ਹੂੰ
ਤੇ ਮੈਂ ਇੱਥੇ ਖੜਾ ਸੀਗਾ ਤੇ ਮੇਰੇ ਜੋ ਸੋਟੀ ਮਾਰਨ ਲੱਗੇ ਤੇ ਜੋ ਸੋਟੀ ਮਾਰ ਪਾਸੇ ਹੋ ਗਈ ਤੇ ਉਹਨਾਂ ਨੇ ਉਹ ਕਰਤਾ ਮੇਰੇ ਤੇ ਕਿਰਪਾਨ ਦਾ, ਇੱਥੇ ਥੋੜੀ ਉਹ ਥੋੜੀ ਵੱਜੀ ਵੀ ਆਈ ਮੇਰੇ।
ਹੂੰ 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 ਕੀ ਕਹਿੰਦੇ ਕੀ ਸੀ ਉਹਨਾਂ ਦੇ ਲਫ਼ਜ਼ ਕੀ ਸੀ ਜਾਂ ਜਦੋਂ ਤੁਹਾਡੇ ਕੋਲ ਆਏ ਨੇ?
ਹਾਂਜੀ। ਉਹ ਮੈਨੂੰ ਕਹਿੰਦੀ ਤੂੰ ਭੱਜ ਜਾ ਇੱਥੋਂ, ਨਹੀਂ ਤੈਨੂੰ ਮਾਰ ਦਾਂਗੇ।
ਹੂੰ ਹੂੰ ਹੂੰ।
ਆਹ ਲਫ਼ਜ਼ ਸੀਗੇ ਉਹਨਾਂ ਦੇ ਜੀ। ਹਾਂਜੀ।
ਕਿੰਨਾ ਕਿੰਨਾ ਨੁਕਸਾਨ ਕਰ ਦਿੱਤਾ ਜੀ ਇਹਨਾਂ ਦਾ?
ਇਹਨਾਂ ਨੁਕਸਾਨ ਆ ਵੇਖ ਲਓ ਜੀ, ਕਿੰਨੇ ਲੇਬਰ ਦੇ ਰੋਜ਼ ਪੰਜ ਹਜ਼ਾਰ ਰੁਪਇਆ ਪੈਂਦੇ ਸੀ ਮਿਹਨਤ ਰੋਜ਼ ਦੀ ਦਿਹਾੜੀ।
ਹੂੰ ਹੂੰ
ਤਿੰਨ ਮਿਸਤਰੀ ਹੁੰਦੇ ਸੀ ਤੇ ਲੇਬਰ ਹੁੰਦੀ ਸੀ ਨਾਲ।
ਹੂੰ ਹੂੰ
ਪੰਜ ਸੌ ਰੁਪਿਆ, ਅੱਠ ਸੌ ਰੁਪਿਆ ਮਿਸਤਰੀ ਦਾ, ਪੰਜ ਸੌ ਲੇਬਰ ਦਾ।
ਹੂੰ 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 ਤੁਹਾਡਾ ਪਲਾਟ ਹੈ ਜੀ ਇਹ?
ਦੇਖ ਲਓ ਤੁਸੀਂ ਆਪ ਹੀ।
ਹਾਂਜੀ।
ਕਦੋਂ ਲਿਆ ਸੀ ਜੀ ਇਹ?
ਇਹਨੂੰ ਹੋ ਗਏ ਵੀ ਮਹੀਨਾ ਕੁ ਹੋ ਗਿਆ।
ਅੱਛਾ ਜੀ।
ਹਾਂ।
ਹੂੰ ਤੇ ਪਾਉਣਾ ਕਦੋਂ ਸਟਾਰਟ ਕੀਤਾ ਤੁਸੀਂ?
ਪਾਉਣਾ ਤਰੀਕ ਪਾ- ਕੀਤਾ ਦਸ ਤਰੀਕ ਨੂੰ ਸ਼ੁਰੂ ਕੀਤਾ।
ਹੂੰ ਕੀ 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 ਹੁੰਦਾ ਜੀ ਜਦੋਂ ਤੁਸੀਂ ਪਾਉਣ ਲੱਗਦੇ ਹੋ ਜਾਂ ਹੁਣ ਇਹ ਆਪਾਂ?
ਨਹੀਂ, ਉਦੋਂ ਪਹਿਲਾਂ ਕੁਛ ਨਹੀਂ ਸੀ ਹੋਇਆਗਾ।
ਹੂੰ
ਇਹਨਾਂ ਨੇ ਤਾਂ ਝਾੜੂ ਵਾਲੀ ਸਰਕਾਰ ਆ, ਜਿਹੜੇ ਬੰਦੇ ਸਾਡੇ ਪਿੰਡ ਦੇ ਆ, ਉਹਨਾਂ ਨੇ ਇਹ ਕੰਮ ਕਰਿਆ।
ਹੂੰ ਹੂੰ
ਕਰ ਕਰਕੇ ਪਹਿਲਾਂ ਕੋਈ ਸਾਡੇ ਨਾਲ ਰੌਲਾ ਨਹੀਂ ਸੀ ਇਹਨਾਂ ਦਾ।
ਹੂੰ
ਹਾਂ।
ਆਹ ਕੁਛ
ਪਰ ਹੁਣ ਹੁਣ ਕੀ ਸਮਝਦੇ ਹੋ ਵੀ ਹੁਣ ਕਿਉਂ ਢਾਹ ਦਿੱਤਾ?
ਸਾਡਾ ਜਿੰਨਾ ਹੋਇਆ ਸਾਡਾ ਇਹਨਾਂ ਕਰਕੇ ਸੈੱਟ ਕਰਕੇ ਦੇਣ, ਸਾਨੂੰ ਕਮਰੇ ਪਾ ਕੇ ਦੇਣ। ਸਾਡੇ ਘਰ ਤਾਂ ਜਾਟਾ ਵੀ ਹੈ ਨਹੀਂ, ਉਹ ਵੀ ਅਸੀਂ ਤਾਂ ਖਰਚ ਸਾਰਾ ਕਰਤਾ ਇੰਨੇ ਬੰਦਿਆਂ ਤੇ।
ਹੂੰ ਹੂੰ
ਤੇ ਕੋਈ ਮੁਲਾਜ਼ਮ ਨਹੀਂ
ਕੋਈ ਮੁਲਾਜ਼ਮ ਨਹੀਂ ਪਹੁੰਚਿਆ ਹਜੇ ਤੱਕ। ਤੇ ਝਾੜੂ ਵਾਲੀ ਸਰਕਾਰ ਨੇ ਦੋ ਬੰਦੇ ਆ ਇੱਥੋਂ ਤਿੰਨ ਚਾਰ, ਤੇ ਕਿਸੇ ਨੇ ਪੁਲਿਸ ਨੇ ਨਹੀਂ ਉਹ ਕਰਿਆਗਾ। ਵੀ ਇਹਦੀ ਕਾਨੂੰਨੀ ਕਾਰਵਾਈ ਵੱਧ ਤੋਂ ਵੱਧ ਹੋਣੀ ਚਾਹੀਦੀ ਆ।
ਆਪਾਂ ਦੇਖੀਏ ਵੀ ਪੂਰਾ ਨੁਕ- ਆਹ ਕਰ ਦਿੱਤਾ ਟੈਸ ਨੇ।
ਨਿਸ਼ਕਾਨ ਦੇਖ ਲਓ, ਅੱਗ ਲਾਤੀ, ਸਾਡਾ ਮੁੰਡਾ ਸਾੜ ਦਿੰਦੇ, ਇਹ ਸਾੜ ਹੀ ਦਿੰਦੇ।
ਹੂੰ ਪਰ ਪ੍ਰਸ਼ਾਸਨ ਨੇ ਪ੍ਰਸ਼ਾਸਨ ਆਇਆ ਜੀ ਇੱਥੇ?
ਹਜੇ ਕੋਈ ਨਹੀਂ ਆਇਆ, ਪਹੁੰਚਿਆ ਨਹੀਂ ਹਜੇ ਤੱਕ।
ਹੂੰ ਆਇਆ ਨਹੀਂ ਜੀ ਪ੍ਰਸ਼ਾਸਨ ਹਜੇ ਤੱਕ?
ਹੂੰ
ਨਹੀਂ, ਕੋਈ ਨਹੀਂ ਪਹੁੰਚਿਆ ਜੀ।
ਮੌਕਾ ਦੇਖਣ ਵੀ ਨਹੀਂ ਆਏ?
ਮੌਕੇ ਤੇ ਆਏ ਸੀਗੇ, ਉਦੋਂ ਬਾਅਦ ਆਏ ਸਾਥੋਂ। ਅਸੀਂ ਆਏ ਸੀ ਮੌਕੇ ਤੇ।
ਹੂੰ
ਅਸੀਂ ਸਾਢੇ ਛੇ ਵਜੇ ਨੂੰ ਇੱਥੇ ਸਵਾ ਅਸੀਂ ਆ ਕੇ ਪਹੁੰਚ ਗਏ ਸੀ ਸਾਰੇ ਆਉਂਦੇ।
ਹੁਣ ਤੱਕ ਕੀ ਕਾਰਵਾਈ ਹੋਈ ਹੈ ਜੀ ਉਹਨਾਂ?
ਕੋਈ ਕਾਰਵਾਈ ਨਹੀਂ ਕਰੀ ਇਹਨਾਂ ਦੇ।
ਕੋਈ ਕਾਰਵਾਈ ਨਹੀਂ ਕਰੀ।
ਇਹ ਤਾਂ ਬਸ ਆਪਸ ਵਿੱਚ ਇਹ ਦਰਸ਼ਨ ਸਿੰਘ ਨਾਲ ਸਰਪੰਚ ਨਾਲ ਰਾਜੀਨਾਮਾ ਕਰਾਤਾ ਇਹਨਾਂ ਦਾ। ਇਹਨਾਂ ਗਰੀਬਾਂ ਦਾ ਕੀ ਹੋਊ ਹੱਲ?
ਹੂੰ
ਹੈਂ, ਇਹ ਤਾਂ ਸਿਰਫ ਬਾਜੀ ਵਰਗਿਆਂ ਨੇ ਕਿਉਂ ਕਰਾਇਆ? ਇਹ ਜੇ ਰਲ ਕੇ ਇਹੀ ਇਹਨਾਂ ਦੀਆਂ ਮ- ਦੋਨਾਂ ਧਿਰਾਂ ਨੂੰ ਇਕੱਠੇ ਕਰ ਲੈਂਦੇ ਤੇ ਇਹਨਾਂ ਦਾ ਸਮਝੌਤਾ ਕਰਾ ਦਿੰਦੇ, ਕਿੱਡੀ ਕੁ ਖਾਸ ਗੱਲ ਸੀ। ਇਹ ਸਰਕਾਰ ਐਂ ਥੋੜ੍ਹਾ ਸਰਕਾਰ ਬਣਾਈ ਹੁੰਦੀ ਹੈ, ਜਾਂ ਕੋਈ ਪੰਚਾਇਤ ਮੈਂਬਰ ਆ ਜਾਂ ਆਪਾਂ ਕੋਈ ਬਣਾਉਣੇ ਆ, ਐਂ ਥੋੜ੍ਹਾ ਬਣਾਉਂਦੇ ਹੁੰਦੇ ਲੋਕ।
ਹੂੰ ਕਿੰਨਾ ਕਿੰਨਾ ਨੁਕਸਾਨ ਹੋ ਗਿਆ ਹੋਊਗਾ ਜੀ?
ਤਾਂ ਸੱਤ ਅੱਠ ਲੱਖ ਰੁਪਏ ਦਾ ਹੋ ਗਿਆ ਇਹਨਾਂ ਦੇ ਗਰੀਬ ਦੇ ਦਬਕੇ ਦੇ ਹਿਸਾਬ ਨਾਲ।
ਦੁਬਾਰਾ ਕਰ ਸਕਦੇ ਪੂਰਾ ਇਹ ਜੀ?
ਦੁਬਾਰਾ ਇਹ ਵਿਚਾਰੇ ਕੀ ਕਰਨਗੇ?
ਹੂੰ
ਇਹਦਾ ਹੱਲ ਕਰਿਆ ਜਾਵੇ ਇਹਨਾਂ ਦੇ ਵਿਚਾਰੇ।
ਹੁਣ ਹੀ ਰਾਜੇ ਮਸਾ ਹੀ ਇਹ ਤਾਂ ਪਾਉਣ ਲੱਗੇ ਸੀ, ਹੈਂ, ਮਸਾ ਇਹਨਾਂ ਨੇ ਉਹ ਕੀਤਾ ਤੇ ਹੁਣ ਇਹ ਪਾਉਣ ਲੱਗੇ ਸੀ ਤੇ ਹੁਣ ਇਹਨਾਂ ਨੇ ਇਹ ਕੰਮ ਕਰਤਾ। ਹੈਂ, ਇਹ ਕੋਈ ਐ ਨਹੀਂ ਹੁੰਦਾਗਾ। ਜੇ ਅਸੀਂ ਇਹ ਪਾਉਣ ਲੱਗੇ ਸੀ, ਵਿਚਾਰੇ ਗਰੀਬ ਸੀਗੇ ਤੇ ਮੰਗ ਮੰਗਾ ਕੇ ਅਸੀਂ ਪੈਸੇ ਧੇਲਾ ਤੇ ਅਸੀਂ ਪਾਉਣ ਲੱਗੇ ਸੀ, ਤੇ ਹੁਣ ਇਹਨਾਂ ਨੇ ਸਾਡੇ ਤੇ ਐਡੀ ਕਾਰਵਾਈ ਕੀਤੀ। ਹੁਣ ਸਾਡਾ ਨੁਕਸਾਨ ਹੈ, ਇਹ ਭਰ ਸਕਦੇ ਆ ਜੀ, ਅਸੀਂ ਇਹਨਾਂ ਤੋਂ ਲੈ ਸਕਦੇ ਹਾਂ।
ਹੂੰ ਕਿੰਨਾ ਨੁਕਸਾਨ ਹੋ ਗਿਆ ਆਂਟੀ ਤੁਹਾਡਾ?
ਕਿਸੇ ਘੱਟੋ ਘੱਟ ਪੰਜ ਲੱਖ ਰੁਪਏ ਦਾ ਹੋ ਗਿਆ ਹੋਣਾ।
ਹੂੰ ਹੂੰ
ਇੰਨਾ ਨੁਕਸਾਨ ਹੋ ਗਿਆ। ਇਹ ਹੁਣ ਤੁਸੀਂ ਵੇਖੋ ਵੀ ਇਹ ਕਿਸ ਹਿਸਾਬ ਨਾਲ ਇਹ ਆਪਾਂ ਇਹਨਾਂ ਤੋਂ ਪੂਰਾ ਕਰਾਉਣਾ ਗਾ।
ਹੂੰ
ਸਾਨੂੰ ਸਾਰਾ ਕੁਝ ਕਲੀਅਰ ਕਰਕੇ ਦੇ ਦੇਣ ਜਿੰਨਾ ਸਾਡਾ ਲੱਗਾ।
ਹੂੰ
ਅੱਜ ਸਾਡੇ ਘਰੇ ਜਾ ਕੇ ਦੇਖੋ, ਜਿਹੜਾ ਗੁੜ ਚਾਹ ਪਿਆ ਸੀ, ਆਟਾ ਕੋਠਾ ਸੀ, ਉਹ ਵੀ ਦਿਹਾੜੀਆਂ ਨੂੰ ਖਵਾਤਾ ਤੇ ਸੱਚ ਤਾਂ ਪਹੁੰਚ ਹੀ ਹੈ ਨਹੀਂ ਸਾਡੇ ਤਾਂ।
ਹੂੰ
ਤੇ ਬਾਕੀ ਸਾਡੇ ਘਰੇ ਜਾ ਕੇ ਦੇਖ ਲਓ ਵੀ ਕਿੱਡੀ ਕੁ ਗੁੰਜਾਇਸ਼ ਆ ਸਾਡੇ ਘਰ ਦੀ।
ਕਰ ਸਕਦੇ ਜੀ ਇਹ ਪੂਰਾ ਇਹ ਘਰ ਜਿਹੜਾ ਨਾ ਢਹਿਆ ਜੀ ਭਰਪਾਈ ਕਰ ਸਕਦੇ ਹੂੰ ਕੀ ਕੰਮ ਕਰ ਹੂੰ
ਇਹ ਕਿੱਥੋਂ ਕਰ ਲੈਣਗੇ ਜੀ? ਨਹੀਂ ਹੋ ਸਕਦਾ। ਇਹੀ ਕਰਕੇ ਦੇਣਗੇ। ਇਹਨਾਂ ਨੇ ਦੋ ਲੱਖ ਰੁਪਏ ਦਾ ਲੋਨ ਚੱਕਿਆ ਜੀ ਬੈਂਕਾਂ ਤੋਂ।
ਹੂੰ
ਉਹਨਾਂ ਦੀਆਂ ਦੋ ਸਾਲ ਕਿਸ਼ਤਾਂ ਵੀ ਭਰਨੀਆਂ ਇਹਨਾਂ ਨੇ, ਕਿੱਥੋਂ ਕਰਨਗੇ?
ਹੂੰ ਹਾਂਜੀ, ਹੁਣ ਤੁਸੀਂ
ਦੇਖੋ, ਉਹ ਦੇਖੋ ਜੀ, ਜੇ ਹੁਣ ਟਰਾਲੀ ਦੇ ਵਿੱਚ ਬੱਚਾ ਪਿਆ ਹੁੰਦਾ ਇਹ ਮੁੰਡਾ, ਇਹ ਨਾ ਉਸ ਟਾਈਮ ਆਉਂਦੇ ਤੇ ਉਹ ਬੰਦਾ ਕੌਣ ਜ਼ਿੰਮੇਵਾਰੀ? ਵਿੱਚੇ ਮੱਚ ਗਿਆ ਨਾ, ਉਹਦੇ ਵਿੱਚ ਬ- ਹੋ ਸਕਦੀ ਉਹਦੇ ਵਿੱਚ ਕੈਸ਼ ਵੀ ਬੰਦੇ ਚਾਰ ਬਿਸਤਰੇ ਪਏ ਸੀ ਉਹਦੇ। ਹੈਂ, ਜੇ ਉਹ ਮੁੰਡਾ ਨਾ ਬਾਹਰ ਹੁੰਦਾ ਤੇ ਮਚਾ ਦਿੰਦੇ ਵਿੱਚ, ਉਹਦਾ ਕੀ ਬਣਦਾ ਫਿਰ?
ਇੱਕ ਬਟੂਆ ਵੀ ਤੁਹਾਡਾ ਮੱਚਿਆ ਬਟੂਆ?
ਹਾਂਜੀ, ਬਟੂਆ ਜੀ।
ਕਿੰਨੇ ਪੈਸੇ ਸੀ?
ਪੰਜਾਹ ਹਜ਼ਾਰ ਰੁਪਿਆ ਸੀਗਾ ਜੀ ਉਹ 'ਚ ਨਗਦੀ ਕੈਸ਼।
ਹੂੰ
ਇੱਥੋਂ ਦੇ ਕੇ ਲੇਬਰ ਨੂੰ ਤੋਰਦੇ ਸੀਗੇ ਸ਼ਾਮ ਨੂੰ। ਇੱਕ ਦਿਨ ਦਿਹਾੜ ਗਏ ਸੀਗੇ, ਜਿਹੜੇ ਮਿਸਤਰੀ ਮੰਗਾਏ ਸੀਗੇ, ਉਹ ਤੁਰਤ ਪੈਸੇ ਮੰਗਦੇ ਹੁੰਦੇ ਜੀ, ਉਹਨੂੰ ਦੇਣੇ ਪੈਂਦੇ ਜੀ ਫਿਰ ਅੱਠ ਅੱਠ ਸੌ ਰੁਪਿਆ।
ਹੂੰ
ਤੇ ਸਮਾਂ
ਐਡਾ ਤੁਹਾਡਾ ਘਰ ਤਾਂ ਇਸ ਤਰ੍ਹਾਂ ਢਾਹ ਦੇਣਾ, ਹੁਣ ਪੁਲਿਸ ਦੀ ਕੀ ਅੱਗੇ ਕਾਰਵਾਈ ਕੀ ਹੋਈ?
ਵੀ ਸਖਤ ਤੋਂ ਸਖਤ ਕਾਰਵਾਈ ਕਰਨ ਜਿਹੜੇ ਵੀ ਕੋਈ।
ਨਹੀਂ, ਪੁਲਿਸ ਹਜੇ ਤੱਕ ਆਈ ਇੱਥੇ?
ਨਾ ਨਾ ਜੀ, ਪੁਲਿਸ ਕੋਈ ਨਹੀਂ, ਸੁਣਵਾਈ ਨਹੀਂ ਹੋ ਰਹੀ।
ਮੌਕਾ ਵੇਖਣ ਵੀ ਨਹੀਂ ਆਏ?
ਕੁਛ ਨਹੀਂ ਆਈ ਜੀ ਵੇਖਣ ਜੀ ਇਹ।
ਹੂੰ
ਤੇ ਸੁਣਵਾਈ ਹੋਣੀ ਚਾਹੀਦੀ ਹੈ ਜੀ।
ਹੂੰ
ਵੀ ਅਸੀਂ ਤਾਂ ਮੋਲਕ ਨੂੰ ਵੀ ਕਹਿੰਦੇ ਹਾਂ, ਉਹਨਾਂ ਤੇ ਵੀ ਪਰਚਾ ਕੱਟਣਾ ਚਾਹੀਦਾ ਪੁਲਿਸ ਨੂੰ।
ਹੂੰ, ਉਹਨਾਂ ਦੇ
ਸਖਤ ਤੋਂ ਸਖਤ ਉਹਦੀ ਕਾਰਵਾਈ ਸਾਰੀ ਉਹਨੇ ਕਰਾਇਆ ਜੀ। ਉਹ ਪੁਲਿਸ ਹੀ ਨਹੀਂ ਆਉਣ ਦਿੰਦੇ ਜੀ। ਉਹ ਰਾਤ ਨੂੰ ਫੋਨ ਲਾਇਆ ਜੀ ਤਾਂ ਵੀ ਨਹੀਂ ਆਈ ਜੀ ਪੁਲਿਸ ਜੀ।
ਹੂੰ
ਕੋਈ ਪੁਲਿਸ ਨਹੀਂ ਆਈ ਜੀ ਇੱਥੇ।
ਹੂੰ ਜੇ ਨੁਕਸਾਨ ਦੀ ਗੱਲ ਕਰਨੀ ਹੋਵੇ, ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਹੀ ਸੱਤ ਅੱਠ ਲੱਖ ਦਾ ਹੋਇਆ ਜੀ ਪੂਰਾ।
ਹੂੰ
ਹਾਂ, ਸਾਰਾ ਤੁਹਾਨੂੰ ਪਤਾ ਹੀ ਹੈ, ਦੇਖ ਲਓ ਜੀ ਸਾਰਾ।
ਹੂੰ ਹੂੰ
ਤੇ ਸਾਡੀ ਰੇਤਾ ਬੱਜਰੀ ਸਾਰਾ ਕੁਝ ਹੋ ਗਿਆ ਜੀ। ਤੇ ਸਿਲੰਡਰ ਹੋ ਗਈ, ਸਿਲੰਡਰ ਹੋ ਗਿਆ, ਸੀਮੈਂਟ ਦੇ ਗੱਟੇ ਲਿਆਂਦੇ ਸੀਗੇ, ਉਹ ਸਾਰੇ ਸੜ ਗਏ ਜੀ। ਤੇ ਸਿਲੰਡਰ ਸੀ ਉਹ ਚੱਲ ਗਿਆ ਜੀ, ਉਹ ਵੀ ਤਾਂ ਨੂੰ ਚੱਲ ਗਿਆ। ਸਾਰਾ ਕੁਝ ਹੋ ਗਿਆ ਜੀ ਸਾਡਾ। ਹਾਂ, ਸਾਨੂੰ ਵੱਧ ਤੋਂ ਵੱਧ ਉਹ ਹੋਣੀ ਜਿਹੜੀ ਆ ਸਾਡੀ ਸੁਣਾਈ ਹੋਣੀ ਚਾਹੀਦੀ ਹੈ ਜੀ, ਜਿੰਨੀ ਵੀ ਹੋਵੇ।
ਆਪਾਂ ਦੇਖਿਆ ਜੀ ਆ ਤੁਹਾਡਾ ਸਾਰਾ ਘਰ ਇੱਧਰ ਕਰ, ਇਹ ਤੁਸੀਂ ਬਸਾ ਕਹਿੰਦੇ ਮਸਾਂ ਪਾਇਆ ਸੀ।
ਹਾਂਜੀ, ਮਸਾਂ ਹੀ ਪਾਇਆ ਸੀ।
ਹੂੰ
ਦਿਹਾੜੀਆਂ ਕਰ ਕਰਕੇ ਮਸਾਂ ਪੈਸੇ ਇਕੱਠੇ ਤੇ ਲਾਉਣ ਚੱਕਿਆ।
ਹੂੰ
ਹੈਂ, ਇਹ ਝਾਕ ਤਾਂ ਮੇਰਾ ਮਾਲ ਵੀ ਭੁੱਖਾ ਮਰੀ ਜਾਂਦਾ ਘਰੇ।
ਹੂੰ
ਅੱਜ ਚਾਰ ਦਿਨ ਹੋ ਗਏ ਮਾਲ ਵੀ ਨਹੀਂ ਬਾਹਰ ਕੱਢਿਆ।
ਹੂੰ
ਹਾਂ, ਤੇ ਆਹ ਵੇਖ ਲਓ ਵੀ ਇਹਨਾਂ ਨਿੱਕੇ ਨਿੱਕੇ ਬੱਚਿਆਂ ਨੇ ਖਰਚਾ ਕਰਕੇ ਹੁਣ ਕੀਤਾ, ਮਿਹਨਤ ਕਰਕੇ ਮਸਾਂ ਡਾਰ ਹੋਏ ਆ।
ਹੂੰ
ਡਾਰ ਹੋ ਕੇ ਤੇ ਮਸਾਂ ਪਾਉਣ ਲੱਗੇ ਸੀ।
ਹੂੰ।
ਮੈਂ ਤਾਂ ਲੱਤ ਦਾ ਰਿਹਾ, ਸੱਤ ਅੱਠ ਸਾਲ ਹੋ ਗਏ ਮੈਂ ਤਾਂ ਕੰਮ ਕਰਦਾ ਨਹੀਂ ਗਾ, ਕੱਲੀਆਂ ਬੱਕਰੀਆਂ ਹੀ ਚਾਰਦਾ, ਹੋਰ ਮੈਥੋਂ ਕੁਛ ਨਹੀਂ ਹੁੰਦਾ।
ਹੂੰ ਹੂੰ ਫਿਰ ਐਸੀ ਐਸੀ ਤਾਕਤ ਕਿਹੜੀ ਇਹਨਾਂ ਪਿੱਛੇ ਜਿਨ੍ਹਾਂ ਨੇ ਆ ਕੇ ਤੁਹਾਡਾ ਘਰ ਢਾਹ ਦਿੱਤਾ? ਤੁਸੀਂ ਤਾਂ
ਸਾਡਾ ਘਾਟਾ ਦਿੱਤਾ ਜੀ ਮੁਲਕ ਦੀ ਤਾਕਤਾਂ ਮਗਰ।
ਹੂੰ
ਤੇ ਕਿਸੇ ਪੁਲਿਸ ਵਾਲੇ ਨੂੰ ਨਹੀਂ ਆਉਣ ਦਿੰਦੇ, ਕਿਸੇ ਨੂੰ ਕੁਛ ਨਹੀਂ।
ਹੂੰ
ਇਹਨਾਂ ਨੇ ਇਹਨਾਂ ਨੂੰ ਚੇਅਰਮੈਨਾਂ ਨੂੰ ਖੁੱਲ੍ਹ ਦਿੱਤੀ ਆ ਤੇ ਆ ਜਿਹੜੇ ਆ ਪਿੰਡ 'ਚ ਬਾਜੀ ਆ ਤੇ ਇੱਕ ਚੇਅਰਮੈਨ ਆ
ਹੋ ਗਿਆ ਪਿੰਡ 'ਚ ਬਾਜੀ ਤੇ
ਹੂੰ
ਭਗਤੂਣੀ ਦਾ ਜੀ, ਤੇ ਇਹਨਾਂ ਨੂੰ ਖੁੱਲ੍ਹ ਦਿੱਤੀ ਆ ਮੰਦਰ ਸਿੰਘ ਨੂੰ ਤੇ ਬੂਟਾ ਸਿੰਘ, ਭਜਨ ਸਿੰਘ ਤੇ ਮੰਦਰ ਦੇ ਮੁੰਡੇ ਤੇ ਹੋਰ ਵੀ ਗੱਡੀਆਂ ਆਈਆਂ ਬਾਹਰੋਂ।
ਹੂੰ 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 ਹੂੰ
ਉਹਨਾਂ ਨੇ ਸਾਰਿਆਂ ਨੇ ਰਲ ਕੇ ਘਾਟਾ ਦਾ।
ਹੂੰ
ਜਦੋਂ ਅਸੀਂ ਪਹੁੰਚੇ ਤੇ ਅਸੀਂ ਇਕੱਲਾ ਮੁੰਡਾ ਸੀ, ਜੋ ਪਹੁੰਚੇ ਇਹਦਾ ਭੱਜ ਕੇ ਇਹ ਡਰ ਕੇ ਹੋ ਉੱਥੇ ਜਾ ਕੇ ਖੜ ਗਿਆ ਠੇਕੇ ਕੋਲੇ ਵੀ ਹੁਣ ਮੇਰੇ ਨਾਲ ਭੈੜੀ ਕਰਨਗੇ।
ਹੂੰ ਜੀ ਹੂੰ। ਹੂੰ
ਤੇ ਜਦੋਂ ਅਸੀਂ ਆਏ ਤੇ ਜਦੋਂ ਇਹਨਾਂ ਨੇ ਮੋਟਰਸਾਈਕਲ ਵੇਖੇ ਤੇ ਐਂ ਭੱਜ ਲਈ, ਖਾਲੇ ਖਾਲੇ ਭੱਜ ਕੇ ਗਏ ਆ। ਇੱਕ ਗੱਡੀ ਹੋ ਉੱਥੇ ਖੜੀ ਸੀ ਜੀ ਉਹ ਦਰਖਤਾਂ 'ਚ, ਇੱਕ ਇੱਧਰਲੇ ਪਾਸੇ ਖੜੀ ਸੀ ਜੀ, ਉਹ ਇਹਨਾਂ ਦੇ ਘਰ ਦੇ ਉਤਲੇ ਪਾਸੇ।
ਹੂੰ ਹੂੰ
ਤੇ ਉਹਨਾਂ 'ਚ ਨਹੀਂ ਪਤਾ ਲੱਗਿਆ ਵੀ ਕਿੰਨੇ ਬੰਦੇ ਆ ਕਿੰਨੇ ਨਹੀਂ।
ਹੂੰ
ਹੈਂ, ਇਹਨਾਂ ਕੋਲੇ ਪਿਸਟਲ ਵੀ ਹੋ ਸਕਦੇ ਆ ਜੀ ਤੇ ਕਿਰਪਾਨ। ਇੱਕ ਸਾਡਾ ਸਾਈਕਲ ਇੱਥੇ ਅਸੀਂ ਆ ਕੇ ਵੇਖਿਆ ਜਦੋਂ ਮੌਕਾ, ਜਦੋਂ ਆਪਦੇ ਘਰੋਂ ਆਏ ਲੰਘੇ, ਇਹ ਲੰਘਣ ਕਾਰਨ ਅਸੀਂ ਪਾਸੇ ਹੋ ਕੇ ਖੜ ਗਏ ਵੀ ਚੱਲ ਆਪਾਂ ਕੀ ਲੈਣਾ, ਆਪਾਂ ਬੋਲਣਾ ਨਹੀਂਗਾ।
ਹੂੰ ਹੂੰ
ਇਹ ਤੁਰੇ ਜਾਂਦੇ ਸਾਡੇ ਸਾਈਕਲ 'ਚ ਵੀ ਲੱਤ ਮਾਰ ਕੇ ਤੇ ਜਾਣ ਕੇ ਸਿੱਟ ਕੇ ਗਏ ਤੇ ਅਸੀਂ ਕੁਛ ਨਹੀਂ ਬੋਲੇ ਇਹਨਾਂ ਨੂੰ।
ਹੂੰ
ਤੇ ਅਸੀਂ ਹੋਰ ਵੀ ਇਹਨਾਂ ਨੂੰ ਕਿਹਾ ਵੀ ਸਾਡਾ ਕੀ ਗਲਤੀ ਹੈ, ਵੀ ਉਹਨਾਂ ਨਾਲ ਜਿਨ੍ਹਾਂ ਨਾਲ ਰੌਲਾ ਤੁਸੀਂ ਉਹਨਾਂ ਨਾਲ ਮੜਿੱਕੋ, ਅਸੀਂ ਤਾਂ ਜ ਪੈਸੇ ਦੇ ਕੇ ਜਗ੍ਹਾ ਲਈ ਆ।
ਹੂੰ ਹੂੰ ਪਰ ਤੁਹਾਡੇ ਨਾਲ ਕੀ ਗਲਤੀ ਹੈ, ਤੁਹਾਡੇ ਨਾਲ ਕੀ ਖਾਰ ਹੈ, ਇਹ ਨਹੀਂ ਤੁਸੀਂ ਪੁੱਛਿਆ ਉਹਨਾਂ ਨੂੰ?
ਨਹੀਂ, ਮੈਂ ਕਿਹਾ ਵੀ ਸਾਡੇ ਨਾਲ ਕੀ ਖਾਰ ਆ, ਵੀ ਤੁਹਾਡੇ ਨਾਲ ਪਹਿਲਾਂ ਤਾਂ ਤੁਸੀਂ ਆਂਦੇ ਵੀ ਚੱਲ ਆਪਾਂ ਗਵਾਂਢੀ ਬਣ ਜਾਂਗੇ, ਹੈਂ ਤੁਸੀਂ ਕਿਹਾ ਵੀ ਪਈ ਤੇ ਵੀ ਪੰਜ ਥਾਂ ਮਾੜਾ ਜਿਹਾ ਛੱਡ ਦਿਓ ਖੁੱਲ੍ਹਾ, ਆਪਾਂ ਨੂੰ ਲੰਘਣਾ ਸੌਖਾ ਹੋ ਜੂ, ਅਸੀਂ ਉਹ ਵੀ ਛੱਡਤਾ ਜੀ।
ਹਾਂ ਹੂੰ ਹੂੰ
ਤੇ ਉਹਦੇ ਕਾਰਨ ਵੀ ਫੇਰ ਵੀ ਇਹਨਾਂ ਨੇ ਫੇਰ ਵੀ ਸਾਡੇ ਨਾਲ ਧੱਕਾ ਕਰ ਗਏ ਇਹ।
ਹੂੰ
ਜੇ ਰੋਕਣਾ ਸੀ ਉਦੋਂ ਹੀ ਰੋਕਦੇ ਵੀ ਭਾਈ ਅਸੀਂ ਨੀ ਨਹੀਂ ਕੱਢਣ ਦਿੰਦੇ, ਪੁਲਿਸ ਮੰਗਾਉਂਦੇ ਭਾਵੇਂ ਕੁਝ ਵੀ ਕਰਦੇ,
ਹੂੰ। ਹੂੰ
ਜੇ ਪੁਲਿਸ ਮੰਗਾ ਲੈਂਦੇ ਕੁਝ ਵੀ ਕਰ ਦਿੰਦੇ, ਜੇ ਅਸੀਂ ਨਾ ਰੋਕਦੇ ਅਸੀਂ ਗੁਨਾਹਗਾਰ ਸੀ।
ਹੂੰ
ਹੈਂ, ਇਹਦੇ ਘਰੇ ਵੀ ਗਏ ਸੀਗੇ, ਅਸੀਂ ਕਿਹਾ ਵੀ ਹਾਂ, ਕਹਿੰਦੇ ਕੋਈ ਗੱਲ ਨਹੀਂ।
ਹੂੰ ਇਹ ਜੇ ਪਲਾਟ ਦੀ ਗੱਲ, ਕਿੰਨੇ ਪੈਸੇ ਦਾ ਲੈਤਾ ਜੀ ਤੁਸੀਂ ਹੁਣ?
ਇਹ ਲੈਤਾ ਸੀ ਜੀ ਸਾਢੇ ਸੱਤ ਲੱਖ ਦਾ।
ਸਾਢੇ ਸੱਤ ਲੱਖ। ਸਾਢੇ ਸੱਤ ਲੱਖ ਦਾ ਲਿੱਤਾ ਜੀ।
ਹੂੰ
ਹਾਂਜੀ, ਤੇ ਚਾਰ ਲੱਖ ਹੀ ਦਿੱਤਾਗਾ ਤੇ ਬਾਕੀ ਪੈਸੇ ਕਹੀ ਜੋ ਰਜਿਸਟਰੀ ਹੋਊਗੀ ਤੇ ਉਦੋਂ ਦੇਵਾਂਗੇ।
ਹੂੰ
ਹਾਂਜੀ।
ਤੁਹਾਡੇ ਕੋਲ ਚਾਰ ਲੱਖ ਦਾ ਸਬੂਤ ਹੈ?
ਹਾਂ, ਸਬੂਤ ਹੈਗਾ ਜੀ ਚਾਰ ਲੱਖ ਦਾ, ਆਹ ਦੇਖੋ ਜੀ।
ਹੂੰ
ਪੱਚੀ ਹਜ਼ਾਰ ਨੂੰ ਮਰਲਾ ਲੈਤਾ ਜੀ ਅਸੀਂ।
ਹੂੰ
ਚਾਰ ਲੱਖ ਰੁਪਇਆ ਦਿੱਤਾ ਪਹਿਲਾਂ ਐਡਵਾਂਸ ਹੀ ਅਸੀਂ।
ਪਰ ਹੁਣ ਕੀ ਮੰਗ ਕਰਦੇ ਹੋ ਜਾਂ ਕੀ ਆਪਣੀ ਗੱਲ ਰੱਖਣਾ ਚਾਹੋਗੇ ਵੀ ਕੀ ਹੋਣਾ ਚਾਹੀਦਾ?
ਇੱਕ ਤਾਂ ਜੀ ਜਿਹੜਾ ਨੁਕਸਾਨ ਕੀਤਾ ਉਹਦੀ ਭਰਪਾਈ ਹੋਣੀ ਚਾਹੀਦੀ ਹੈ ਜੀ।
ਹੂੰ।
ਇੱਕ ਪਲਾਟ ਆ ਜਿਹੜਾ ਆਹ,
ਤੇ ਸਾਨੂੰ ਡੇਢ ਕਨਾਲ
ਹਾਂਜੀ,
ਇਹੀ ਪਲਾਟ ਲੈਣਾ ਅਸੀਂ।
ਹੂੰ
ਅਸੀਂ ਕਿਸੇ ਦੇ ਪਾਸੇ ਜੇ ਉਧਰ ਕਹਿਣ ਵੀ ਉਹ ਜ਼ਮੀਨ ਚੋਂ ਲੈ ਲਓ ਜੇ ਉਹ ਚੋਂ ਲੈ ਲਓ, ਉਹ ਚੋਂ ਅਸੀਂ ਪਲਾਟ ਨਹੀਂ ਲੈਣਾ।
ਹੂੰ ਹੂੰ
ਠੀਕ ਹੈ ਜੀ। ਜੇ ਸਾਨੂੰ ਉੱਥੇ ਪਿੰਡ ਦੇ ਨੇੜੇ ਲੈ ਕੇ ਦੇਣ, ਅਸੀਂ ਇਹਨਾਂ ਦੇ ਗੁਆਂਢ ਨਹੀਂ ਰਹਿਣਾ, ਘਰ ਦੇ ਅਗਲੇ ਪਾਸੇ ਆਂਦੇ ਆ। ਜੋ ਸਾਡਾ ਅੱਜ ਧੱਕਾ ਕਰਕੇ ਘਰ ਸਾੜਤਾ ਇਹਨਾਂ ਨੇ, ਘਰ ਹੀ ਸਮਝ ਲਓ ਜੀ ਹੁਣ ਤੁਸੀਂ, ਘਰ ਸਾੜਤਾ, ਕੱਲ੍ਹ ਨੂੰ ਮੇਰੇ ਸੁੱਤੇ ਪਏ ਬੱਚਿਆਂ ਨੂੰ ਵੀ ਨਪਾ ਸਕਦੇ ਬਾਹਰੋਂ ਬੰਦੇ ਲਿਆ ਕੇ।
ਹੂੰ ਹੂੰ
ਮੈਂ ਇਹਨਾਂ ਤੇ ਕੋਈ ਭੇਜਦਾ ਨਹੀਂ, ਕੋਈ ਕੁਛ ਨਹੀਂ ਕਰਦਾ।
ਹੂੰ।
ਨਹੀਂ ਤਾਂ ਘਰ ਦਾ ਹਰਜਾਨਾ ਦੇਣ ਤੇ ਨਹੀਂ ਜੀ ਇੱਥੇ
ਸੀਗਾ ਜੀ, ਲੈਟਰ ਤੱਕ ਮਕਾਨ ਹੋਇਆ ਪਿਆ ਸੀਗਾ ਤੇ ਉੱਥੋਂ ਤੱਕ ਸਾਨੂੰ ਮਕਾਨ ਕਰਕੇ ਦੇਣ, ਲੈਟਰ ਪਾ ਕੇ ਦੇਣ, ਸਾਰਾ ਕੁਝ ਕਰਕੇ ਦੇਣ ਸਾਨੂੰ।
ਕਲੀਅਰ ਕਰਕੇ
ਇਹ ਤਾਂ ਕਲੀਅਰ ਕਰਕੇ ਦੇਣ ਜੀ ਸਾਨੂੰ, ਜਿਹੜਾ ਸਾਡਾ ਪੈਸਾ ਧੇਲਾ ਲੱਗਿਆ ਹੁਣ ਇਹ ਲਾਉਣ ਸਾਰਾ ਕੁਝ।
ਹੂੰ
ਠੀਕ ਹੈ ਜੀ।
ਕੁਛ ਨਹੀਂ ਲਾ ਸਕਦੇ, ਸਾਡਾ ਤਾਂ ਸਾਰਾ ਖਰਚਾ ਹੋ ਗਿਆ ਜੀ।
ਹੂੰ
ਕਣਕ ਵੀ ਸਾਡਾ ਦੋ ਢਾਈ ਕੁਆਟਲ ਸੀ, ਉਹ ਵੀ ਲੱਗ ਗਈ।
ਹੂੰ
ਇੱਕ ਖੰਡ ਦਾ ਗੱਟਾ ਵੀ ਲੱਗ ਗਿਆ। ਸਾਰਾ ਖਰਚਾ ਤਾਂ ਸਾਰਾ ਹੀ ਕਰੀ ਬੈਠੇ ਅਸੀਂ।
ਹੂੰ
ਉਹਨਾਂ ਕੁ ਸੀਗਾ ਸਾਡੇ ਕੋਲੇ ਪੂੰਜੀ, ਹੁਣ ਸਾਡੇ ਕੋਲੇ ਕੋਈ ਪੂੰਜੀ ਨਹੀਂ ਜੀ ਗਾਂਹ ਪਿਛਾਂਹ ਹੋਣ ਦੀ।
ਹੂੰ ਹੂੰ ਤਾਂ ਪਿੰਡ ਦੇ ਲੋਕ ਵੀ ਮੌਜੂਦ ਨੇ ਇੱਥੇ ਆਸੇ-ਪਾਸੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ। ਹਾਂਜੀ, ਨੁਕਸਾਨ ਹੋਇਆ ਜੀ ਇਹਨਾਂ ਦੇ ਕਹਿੰਦੇ?
ਹਾਂਜੀ, ਬਹੁਤ ਜ਼ਿਆਦਾ ਹੋਇਆ ਜੀ। ਰੋਟੀ ਪਾਣੀ ਭੇਜਦੇ ਸੀ ਹਾਂ, ਇਹਨਾਂ ਨੇ ਫਿਰ ਕੱਲਿਆਂ ਨੇ ਐਂ ਤਕਾਲਾ ਜਾਂ ਤਾਂ ਦੱਸ ਕੇ ਆਉਂਦੇ ਵੀ ਪਤਾ ਵੀ ਲੱਗਦਾ। ਜੇ ਜਵਾਕਾਂ ਨੂੰ ਇਹਨਾਂ ਨੂੰ ਕਿਸੇ ਨੂੰ ਮਾਰ ਜਾਂਦੇ ਫਿਰ ਕੌਣ ਸੀ ਜਿਵੇਂ, ਫਿਰ ਐਂ ਕਹਿਣਾ ਸੀ ਚੱਲ ਕੋਈ ਨਹੀਂ ਫੈਸਲਾ ਕਰ ਲਓ। ਇਹ ਕੋਈ ਗੱਲਾਂ ਚੋਂ ਗੱਲ ਆ? ਇੰਨਾ ਨਾ ਅੰਨ ਪਕਾਉਣਾ ਕੋਈ ਸੌਖਾ ਗਾ? ਰੋਟੀਆਂ ਭੇਜਣੀਆਂ ਗਾ, ਸ਼ਾਮ ਨੂੰ ਪੈਸੇ ਅਗਲੇ ਨੇ ਮੰਗ ਲੈਣਾ ਸੀਗਾ ਦਿਹਾੜੀਦਾਰ ਵਾਲਿਆਂ ਨੇ ਤਾਂ ਹੈ ਘਰੇ ਆਟਾ ਨਹੀਂ ਕੋਟਾ ਨਹੀਂ, ਮਸਾ ਅਗਲਾ ਦਿਹਾੜੀਦਾਰ ਅਗਲਾ ਪਾਉਂਦਾ। ਫਿਰ ਇਹਨਾਂ ਨੇ ਐਂ ਤਕਾ ਲਿਆ ਕਿ ਵੱਡੇ ਲੋਕਾਂ ਨਾਲ ਕੋਈ ਉਹ ਕਰਦੇ ਹੱਥ ਲਾਉਂਦੇ ਤਾਂ ਪਤਾ ਲੱਗਦਾ। ਗਰੀਬਾਂ ਨੂੰ ਵੇਖ ਲੈ, ਗਰੀਬ ਦੀ ਕਿਹੜਾ ਸੁਣਾਈ ਹੁੰਦੀ ਹੈ? ਗਰੀਬ ਦੀ ਕਿ- ਕਿਸੇ ਨੇ ਸੁਣਾਈ ਨਹੀਂ ਕੀਤੀ ਸਾਡੀ, ਕੋਈ ਮੌਕੇ ਤੇ ਨਹੀਂ ਪਹੁੰਚਿਆ ਗਾ, ਕੋਈ ਪੁਲਿਸ ਨਹੀਂ ਪਹੁੰਚੀਗੀ। ਕਿਉਂ ਸਾਨੂੰ ਗਰੀਬ ਵੇਖ ਲਿਆ, ਸਾਨੂੰ ਪੈਸਾ ਨਹੀਂ ਯਾਰ, ਪੈਸਾ ਨਹੀਂ ਗੱਲ ਅੱਜ ਗੱਲ ਗਾ ਹੈਗੀ ਹੈ, ਪੈਸਾ ਨਹੀਂ ਗੱਲਬਾਤ ਹੀ ਚੱਲਦੀ ਹੈ। ਫਿਰ ਗਰੀਬ ਦਾ ਕੋਈ ਨਹੀਂ, ਗਰੀਬ ਨੂੰ ਫਿਰ ਪ- ਮਾਰ ਮਾਰ ਹੀ ਛੱਡ ਜਾਣਾ, ਐਂ ਮਕਾਨ ਲੋਕਾਂ ਨੇ ਢਾਈ ਜਾਣ। ਕਿੱਥੋਂ ਲੈ ਗਏ ਹੁਣ? ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ ਗੀ ਨਾ। ਸਾਡੇ ਕੋਈ ਜਿਹੜੇ ਇੱਥੋਂ ਦੇ ਜਿੱਤੇ ਸੀ, ਅਸੀਂ ਅਸੀਂ ਬਣਾਏ ਸੀਗੇ, ਉਹ ਆਪ ਤਾਂ ਨਹੀਂ ਸੀ ਬਣ ਗਏ, ਉਹਨਾਂ ਨੇ ਸੁਣਾਈ ਨਹੀਂ ਕੀਤੀ। ਹੁਣ ਆਂਦੇ ਅਸੀਂ ਐਂ ਕਰ ਲਓ ਜਾਂ ਕਰ ਲਓ, ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਉਦੋਂ ਦਾ ਵੀ ਕੀ ਤੁਹਾਡੇ ਨਾਲ ਹੋਇਆ। ਦਲਾਸਾ ਹੀ ਦਿੰਦਾ ਅਗਲਾ, ਦਲਾਸਾ ਸਾਨੂੰ ਕਿਸੇ ਨੇ, ਕੋਈ ਸਾਡੀ ਪੰਚਾਇਤ ਨੇ ਸੁਣਾਈ ਨਹੀਂ ਕੀਤੀ ਗੀ। ਕਿੱਥੋਂ ਆਟਾ ਕੋਟਾ ਲੈ ਕੇ ਹੁਣ ਸਾਨੂੰ ਐਂ ਕਰ ਜਿੰਨਾ ਹੈਗਾ ਸਾਡਾ ਉਹਨਾਂ ਬਣਾ ਕੇ ਦੇਣ। ਅੱਛਾ, ਉਹਦੇ ਵਿੱਚ ਟਰੈਲੀ ਦੇ ਵਿੱਚ ਕਿਸੇ ਨੂੰ ਕੋਈ ਮਾਰ ਜਾਂਦੇ, ਮਚਾ ਜਾਂਦੇ, ਕੌਣ ਸੀ ਜ਼ਿੰਮੇਦਾਰ? ਅੱਛਾ, ਮੁੰਡੇ ਨੂੰ ਇਕੱਲੇ ਨੂੰ ਦਿਖਾ ਲਿਆ ਜਾਂ ਸਾਨੂੰ ਆਪ ਦੱਸ ਦੇ, ਅਸੀਂ ਆਉਂਦੇ, ਫਿਰ ਭੱਜੇ ਕਿਉਂ?
ਹੂੰ।
ਜਿਹਦੇ ਨਾਲ ਗੱਲਬਾਤ ਕਰਨੀ ਸਾਹਮਣੇ ਹੋ ਕੇ ਕਰਦੇ। ਇਹ ਕੋਈ ਗੱਲਾਂ ਚੋਂ ਗੱਲ ਆ? ਸਾਡੇ ਨਾਲ ਕੀ ਮਿੱਟਦੇ ਸੀਗੇ, ਗਰੀਬਾਂ ਨਾਲ ਕੀ ਮਿਟੂਗਾ ਅਗਲਾ? ਵੱਡਿਆਂ ਨੂੰ ਹੱਥ ਪਾਵੇ ਅਗਲਾ, ਗਾਂ ਅਗਲਾ ਸਿੰਘ ਭੋਰੇ ਇਹਨਾਂ ਦੇ।
ਜਿੰਨਾ ਨੁਕਸਾਨ ਹੋਇਆ ਇਹ ਭਰ ਸਕਦੇ ਆ ਜੀ, ਲੱਗਦਾ ਭਰਪਾਈ ਕਰ ਲੈਣਗੇ?
ਤੇ ਭਰਵਾਵਾਂਗੇ ਹੀ, ਭਰਨਾਂਗੇ ਹੀ, ਭਰਨਾ ਪੈਣਾ ਹੀ ਹਾਂ,
ਇਹ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਪਰਿਵਾਰ ਝੱਲ ਸਕਦਾ ਹੀ
ਤੇ ਆਪੇ ਝੱਲਣਗੇ, ਝੱਲਣਾ ਵੀ ਪੈਣਾ ਹੀ ਆ। ਹਾਂ, ਇਹ ਤਾਂ ਇਹ ਤਾਂ ਕਿੱਥੋਂ ਝੱਲਣਗੇ? ਦਿਹਾੜੀਦਾਰ ਬੰਦੇ ਇਹ ਕਿਵੇਂ ਝੱਲਣਗੇ? ਦਿਹਾੜੀਦਾਰ ਨੇ ਤਾਂ ਮਸਾ ਪਾਏ ਲਾਉਣ ਕਰਾ ਕਰਾ ਕੇ ਹੈਂ, ਉਹ ਲੱਤਦਾਰ ਹੀ ਆ, ਉਹ ਕਿੱਥੋਂ ਪਾਲੂਗਾ ਦੂਰੀ ਵਾਰ? ਹੈਂ, ਤੇਰਾਂ ਹਜ਼ਾਰ ਰੁਪਇਆ ਕਿਸ਼ਤ ਆ, ਕਿੰਨਾ ਕੁ ਭਰ ਦੇਣਗੇ? ਹੈਂ, ਲੱਤਾਂ ਹੀ ਹੋ ਜਾਂਦੀਆਂ, ਪਸ਼ੂ ਲੈ ਕੇ ਜਾਂਦਾ ਬਾਹਰ, ਇੰਨਾ ਕਿੰਨਾ ਕੁ ਅਗਲਾ ਕਰ ਲਊਗਾ? ਇੱਟ ਲਾਉਣੀ ਵੀ ਔਖੀ ਹੋ ਜਾਂਦੀ ਹੈ, ਨਹਾਉਣ ਵਾਲਾ ਪੈ ਗਿਆ ਨਾ, ਉਹ ਨਹੀਂ ਪੈਂਦਾ ਕਿਸੇ ਤੋਂ। ਇਹ ਤਾਂ ਕਿੱਥੋਂ ਜਾ ਵੜਿਆ ਸੀ? ਇਹ ਕੋਈ ਗੱਲਾਂ 'ਚ ਗੱਲ ਆ?
ਤਾਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਘਰ ਦੀ ਨਿਉ ਭਰੀ ਹੋਈ ਸੀ ਅਤੇ ਨੌ ਨਿਉ ਤੋਂ ਲੈ ਕੇ ਛੱਤ ਦਾ ਹੀ ਕੰਮ ਲੈਂਟਰ ਤੱਕ ਪਹੁੰਚ ਚੁੱਕੀ ਸੀ ਗੱਲ, ਅਤੇ ਹੁਣ ਉਹਨਾਂ ਵੱਲੋਂ ਜੋ ਕਹਿ ਰਹੇ ਨੇ ਹਮਲਾਵਰਾਂ ਵੱਲੋਂ ਇਹ ਢਾਹ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਇੱਧਰ ਚਗਾਠਾਂ ਵੀ ਟੁੱਟੀਆਂ ਹੋਈਆਂ ਨੇ ਅਤੇ ਉੱਧਰ ਟਰਾਲੀ ਦੇ ਵਿੱਚ ਕਹਿੰਦੇ ਅੱਗ ਤੱਕ ਲਾ ਦਿੱਤੀ ਗਈ ਸੀ ਅਤੇ ਕਹਿੰਦੇ ਪੰਜਾਹ ਹਜ਼ਾਰ ਰੁਪਈਆ ਸਾਡਾ ਉਸ ਦੇ ਵਿੱਚ ਸੜ ਗਿਆ ਹੈ। ਅਤੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ, ਬਿਸ਼ਨੰਦੀ ਦੇ ਵਿੱਚ ਮੌਜੂਦ ਹਾਂ। ਤਾਂ ਸਾਡੇ ਨਾਲ ਦੂਜੀ ਧਿਰ ਮੌਜੂਦ ਹੈ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗੇ ਸੀ ਘਰ ਢਾਉਣ ਦੇ। ਤਾਂ ਬਈ ਤੁਹਾਨੂੰ ਕੀ ਲੋੜ ਪੈ ਗਈ ਉਹਨਾਂ ਦਾ ਘਰ ਢਾਉਣ ਦੀ, ਜਾਂ ਕੀ ਹੈ ਪੂਰੀ ਗੱਲਬਾਤ, ਮਾਮਲਾ ਕੀ ਹੈ?
ਵੀਰ ਜੀ ਸਤਿ ਸ੍ਰੀ ਅਕਾਲ। ਜਿਹੜਾ ਇਹ ਆਪਾਂ ਨੂੰ ਕਹਿ ਰਿਹਾ ਬੂਟਾ ਸਿੰਘ ਨੇ, ਸੁਖਮੰਦਰ ਸਿੰਘ ਨੇ, ਭਜਨ ਸਿੰਘ ਨੇ ਘਰ ਢਾਉਣ ਦੀ ਕੋਸ਼ਿਸ਼ ਕਰੀ ਆ, ਉਸ ਟਾਈਮ ਅਸੀਂ ਲੱਕੜ ਦਾ ਕੰਮ ਕਰ ਰਹੇ ਹਾਂ। ਸਾਡੇ ਸੀਸੀਟੀ ਕੈਮਰੇ ਲੱਗੇ ਹੋਏ ਆ ਘਰੇ, ਘਰੇ ਅਸੀਂ ਕੰਮ ਕਰ ਰਹੇ ਹਾਂ। ਛੇ ਵੱਜ ਕੇ ਪੰਦਰਾਂ ਵੀਹ ਮਿੰਟ ਦਾ ਕੁਛ ਟਾਈਮ ਦੱਸ ਰਹੇ ਆ ਇਹ। ਅਸੀਂ ਸਾਢੇ ਸੱਤ ਅੱਠ ਵਜੇ ਤੱਕ ਇੱਥੇ ਘਰੇ ਆਪਦੇ ਕੰਮ ਕਰ ਰਹੇ ਹਾਂ। ਜੇ ਅਸੀਂ ਜਾਵਾਂਗੇ ਤਾਂ ਫੇਰ ਹੀ ਘੱਟ ਹੋਊਗਾ ਜੀ, ਨਾ ਨੂੰ ਤਾਂ ਅਸੀਂ ਕਿਸੇ ਨੂੰ ਵੀ ਕੁਛ ਕਹਿ ਸਕਦੇ ਹਾਂ, ਪਰ ਸਾਡੇ ਅੱਜ ਵੀਡੀਓ ਬਣੇ ਹੋਏ ਕੈਮਰੇ ਪਏ ਆ, ਉਹਦੇ 'ਚ ਪੂਰਾ ਰਿਕਾਰਡ ਪਿਆ ਕਿ ਜੇ ਅਸੀਂ ਗਲਤ ਹੈ ਕਿਸੇ ਪਾਸੋਂ ਸਾਨੂੰ ਦੱਸਣ। ਜੇ ਅਸੀਂ ਕੋਈ ਕੰਧ ਢਾਈ ਉਹਨਾਂ ਨੇ ਜਾਂ ਕੋਈ ਹੱਥ ਲਾਇਆ ਜਾਂ ਸਾਨੂੰ ਕਹਿੰਦੇ ਸਾਡੇ ਕੋ ਕਿਰਪਾਨ ਮਾਰੀ, ਕੁਛ ਵੀ ਮਾਰਿਆ, ਪਰ ਜੇ ਅਸੀਂ ਘਰਾਂ ਘਰੋਂ ਬਾਹਰ ਜਾਵਾਂਗੇ, ਉਹਨਾਂ ਕੋਲੇ ਜਾਵਾਂਗੇ ਫੇਰ ਹੀ ਮਾਰ ਸਕਦੇ। ਕੌਣ ਕਿਸੇ ਲਈ ਕਰ ਸਕਦਾ ਅੱਜ ਕੱਲ੍ਹ ਇੰਨਾ ਹੀ? ਉਹ ਬਿਨਾਂ ਗੱਲ ਤੋਂ ਜੋ ਵੀ ਇਲਜ਼ਾਮ ਲਾ ਰਹੇ ਆ ਬਿਲਕੁਲ ਗਲਤ ਲਾ ਰਹੇ ਆ, ਪਰ ਜੇ ਉਹਨਾਂ ਕੋਲੇ ਪ੍ਰੂਫ ਹੈ ਕਿ ਸਾਨੂੰ ਦੱਸੋ ਆਪ ਸਾਡੀ ਵੀਡੀਓ ਬਣੀ ਆ ਤੁਹਾਡੇ ਘਰ ਢਾਉਂਦੇ ਦੀ ਜਾਂ ਕੰਧ ਢਾਉਂਦੇ ਦੀ, ਸਾਡੇ ਕੋਲੇ ਫੁੱਲ ਪ੍ਰੂਫ ਪਿਆ। ਅਸੀਂ ਆਪਦੇ ਘਰੇ ਉਸ ਟਾਈਮ ਕੰਮ ਕਰ ਰਹੇ ਹਾਂ, ਕੰਮ ਕਰਦਿਆਂ ਦੀ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ, ਸਾਰਾ ਕੁਝ ਕਰਾਂਗੇ। ਜਿਹੜਾ ਇਹ ਕਹਿ ਰਹੇ ਆ ਕਿ ਅਸੀਂ ਤੁਹਾਡੇ ਘਰੇ ਕਿਸੇ ਨੂੰ ਦੱਸਣ ਨਹੀਂ ਆਏ, ਕੁਛ ਨਹੀਂ ਆਏ, ਪਰ ਇਹ ਸਾਡੇ ਘਰੇ ਖੁ ਅਸੀਂ ਖੁਦ ਚੱਲ ਕੇ ਆਏ ਆ, ਅਸੀਂ ਇਹਨਾਂ ਨੂੰ ਦੱਸਿਆ, ਪਰ ਇਹ ਸਾਡਾ ਸਾਂਝਾ ਸਾਂਝਾ ਖਤਾਨਾ ਪਿਆ ਸਾਰਾ ਰੋਡ ਤੱਕ। ਉਹਦੇ 'ਚ ਜੋ ਵੀ ਮੇਰੀ ਭਰਜਾਈ ਨੇ ਜਗਨਦੀਪ ਕੌਰ ਨੇ ਵੇਚਿਆ, ਕੁਛ ਵੀ ਕਰਿਆ, ਅਸੀਂ ਇਹਨਾਂ ਨੂੰ ਕੁਛ ਨਹੀਂ ਕਿਹਾ। ਇਹ ਘਰ ਪਾਈ ਜਾਂਦੇ ਸੀ, ਜਦੋਂ ਪਈ ਦੇ ਉੱਤੋਂ ਜਮਾਂ ਕੋਰਨਰ 'ਤੇ ਰੱਖ ਕੇ ਕੰਧ ਕੱਢ ਰਹੀ ਸੀ, ਮੈਂ ਇਹਨਾਂ ਨੂੰ ਇੰਨਾ ਰਿਕੁਐਸਟ ਕਰੀ ਸੀ ਕਿ ਤੁਸੀਂ ਦੋ ਫੁੱਟ ਪਿੱਛੇ ਕਰਕੇ ਕੱਢ ਲਓ, ਕਿਉਂਕਿ ਕਈ ਵਾਰੀ ਹੁਣ ਮਸ਼ੀਨ ਦਾ ਕਟਰ ਲੰਘਣਾ, ਉਹਦੇ 'ਚ ਕਿਸੇ ਨੂੰ ਦਿੱਕਤ ਨਾ ਆਵੇ। ਇੰਨਾ ਮੈਂ ਜ਼ਰੂਰ ਕਿਹਾ, ਉਹਨਾਂ ਨੇ ਪਿੱਛੇ ਕਰਿਆ। ਇਸ ਤੋਂ ਇਲਾਵਾ ਸਾਨੂੰ ਕਹਿੰਦੇ ਤੁਸੀਂ ਕੰਧ ਢਾਇਆ, ਉਹ ਕਰਿਆ, ਇਹ ਬਿਲਕੁਲ ਗਲਤ ਕਰ ਰਹੇ ਜੀ।
ਹਾਂਜੀ।
ਕਹਿੰਦੇ ਅੱਗ ਲਾਈ ਗਈ ਹੈ, ਜਿਹੜੀ ਉੱਥੇ ਟਰਾਲੀ ਖੜੀ ਆ, ਸਿਲੰਡਰ ਕਹਿੰਦਾ ਉੱਤੇ ਨੂੰ ਚੱਲ ਗਿਆ ਤੇ ਕਹਿੰਦੇ ਵਿੱਚ ਇੱਕ ਬਟੂਆ ਵੀ ਮੱਚ ਗਿਆ ਜਿਹਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਸੀਗਾ ਵਿੱਚ ਨਗਦ ਕੈਸ਼ ਸੀ। ਇਹ ਵੀ ਤੁਹਾਡੇ ਤੇ ਇਲਜ਼ਾਮ ਨੇ।
ਇਹ ਤੁਹਾਨੂੰ ਦੱਸਦੇ ਹਾਂ ਜੀ, ਜੇ ਅਸੀਂ ਉੱਥੇ ਜਾਵਾਂਗੇ ਤਾਂ ਫੇਰ ਹੀ ਅੱਗ ਲਾਵਾਂਗੇ। ਜੇ ਤੁਸੀਂ ਸਾਡੇ ਤੋਂ ਸਵੇਰ ਤੱਕ ਦੀ ਵੀਡੀਓ ਕੱਢ ਸਕਦੇ ਆ ਸਾਡੇ ਘਰੋਂ, ਜੇ ਅਸੀਂ ਘਰੋਂ ਬਾਹਰ ਜਾਵਾਂਗੇ ਤਾਂ ਸਾਡੇ ਕੋਲੇ ਸੀਸੀਟੀਵੀ ਲੱਗੇ ਹੋਏ ਆ ਕੈਮਰੇ, ਸਾਡੇ ਕੋਲੇ ਕੈਮਰਿਆਂ ਦੇ ਡੀਵੀਆਰ ਲੈ ਕੇ ਜਾਓ, ਚੈੱਕ ਕਰਾ ਲਓ ਜੀ।
ਤੁਹਾਡੇ ਤੇ ਵੀ ਇਲਜ਼ਾਮ ਨੇ, ਕਹਿੰਦੇ ਜੀ ਇਹਨਾਂ ਨੇ ਘੱਟ- ਘੱਟੋ ਘੱਟ ਵੀਹ ਪੱਚੀ ਬੰਦੇ ਸੱਦ ਕੇ ਸਾਡਾ ਘਰ ਸਾਰਾ ਢਵਾ ਦਿੱਤਾ ਗਿਆ।
ਪਤਾ ਕੀ, ਸਤਿ ਸ੍ਰੀ ਅਕਾਲ ਜੀ। ਅਸੀਂ ਤਾਂ ਇਹ ਬੋਲਦੇ ਹਾਂ ਵੀ ਮੈਂ ਨਾ ਉਸ ਦਿਨ ਥਾਣੇ ਆਇਆ ਸੀ ਕੋਈ ਪੰਜ ਵਜੇ, ਮੈਂ ਤੇ ਚਾਚਾ ਚਾਰ ਵਾਰ ਥਾਣੇ ਗਏ ਅਸੀਂ ਤੇ ਉਸ ਤੋਂ ਬਾਅਦ ਏਐਸਆਈ ਸੁਖਵੀਰ ਸਿੰਘ ਵੀ ਆ ਕੇ ਮੌਕਾ ਵੇਖ ਕੇ ਗਿਆ। ਸਾਡਾ ਸਟੇ ਆ ਜੀ, ਸਟੇ ਦੇ ਬਾਵਜੂਦ ਵੀ ਬੰਦੇ ਹਟੇ ਨਹੀਂ। ਅਸੀਂ ਮੌਕੇ ਤੇ ਪੁਲਿਸ ਕੋਲੇ ਗਏ ਜੀ, ਪ੍ਰਸ਼ਾਸਨ ਕੋਲੇ ਗਏ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਹਨਾਂ ਬੰਦੇ ਨੇ ਆਪ ਹੀ ਕੋਈ ਸ਼ਰਾਰਤ ਨਾਲ ਹੀ ਮਾਸਟਰਮਾਈਂਡ ਕੰਮ ਕਰਕੇ ਸਾਡੇ ਤੇ ਇਲਜ਼ਾਮ ਲਾ ਰਹੇ ਆ।
ਉਹ ਕਹਿੰਦੇ ਸਾਡੇ ਤੁਹਾਡੇ ਤੇ political ਕੋਈ ਪ੍ਰੈਸ਼ਰ ਪਾਇਆ ਗਿਆ, ਕਹਿੰਦੇ ਉਹਨਾਂ ਉਹਨਾਂ ਪਿੱਛੇ ਕੋਈ political ਤਾਕਤ ਖੜੀ ਹੈ।
ਨਹੀਂ ਸਰ ਜੀ, ਪਤਾ ਕੀ ਗੱਲ ਆ, ਅਸੀਂ ਤਾਂ
ਇੱਥੋਂ ਦੇ ਵਿਧਾਇਕ ਦਾ ਨਾਮ ਵੀ ਆਉਂਦਾ ਜੀ।
ਆਦਾ ਜੀ, ਐਮਐਲਏ ਦਾ ਨਾਮ ਤਾਂ ਐਵੇਂ ਇਸ਼ੂ ਬਣਾਈ ਜਾਂਦੇ ਆ ਜੀ।
ਇੱਥੋਂ ਦੇ ਐਮਐਲਏ ਦਾ ਨਾਮ ਵੀ ਆ ਰਿਹਾ।
ਮੇਰੀ ਗੱਲ ਸੁਣੋ ਸਰ ਜੀ, ਅਸੀਂ ਮੁੱਢ ਤੋਂ ਅਕਾਲੀ ਬੰਦੇ ਆ।
ਹੂੰ
ਪਿੰਡ ਦੇ ਵਿੱਚ ਸਾਡਾ ਪਤਾ ਕਰਿਆ ਜਾਵੇ, ਅਕਾਲੀ ਦਲ ਦੇ ਜੋ ਵੀ ਬੰਦੇ ਆ ਸਾਡੇ ਕੋਲ, ਰਾਮ ਕ੍ਰਿਸ਼ਨ ਹੈ, ਪਾਲੀ ਹੈ, ਬਾਬੂ ਸਰਪੰਚ ਹੈ, ਅਸੀਂ ਆਏ ਕਿਹੜੇ ਉਹਨਾਂ ਨਾਲ, ਅਸੀਂ ਕੀ ਕਹਿੰਦੇ ਰੈਲੀਆਂ ਤੇ ਜਾਂਦੇ ਆ। ਇਹ ਤਾਂ ਸਾਨੂੰ ਇਸ਼ੂ ਬਣਾਉਂਦੇ ਆ ਪਾਰਟੀ ਦਾ ਕਰਕੇ ਇਹਨਾਂ ਨੇ ਬਸ ਨਾ ਸਾਨੂੰ। ਅਸੀਂ ਅਕਾਲੀ ਦਲ ਆ ਮੁੱਢ ਤੋਂ, ਅਕਾਲੀਆਂ ਨੂੰ ਵੋਟ ਪਾਉਣੀ ਅਸੀਂ। ਮੈਂ ਆਪ ਗਾਤਰੇ ਦੀ ਸਹੁੰ ਪਾ ਕੇ ਰਾਮ ਕ੍ਰਿਸ਼ਨ ਨੂੰ ਵੋਟ ਪਾਈ ਆ, ਅਕਾਲੀ ਦਲ ਚ ਆ ਰਾਮ ਕ੍ਰਿਸ਼ਨ। ਤੇ ਮੈਂ ਹੁਣ ਮੰਨ ਲਓ ਝਾੜੂ ਵਾਲਾ ਮੇਰਾ ਕਿਵੇਂ ਮਦਦ ਕਰੂਗਾ?
ਅੱਗ ਲਾਈ ਹੈ ਜੀ ਇਹਦੇ ਇਹ ਅੱਗ ਲਾਈ।
ਅੱਗ ਤਾਂ ਐ ਨਾ ਜੀ, ਸ਼ੁਕਰ ਕਰੋ ਸੱਚੇ ਪਾਤਸ਼ਾਹ ਦੀ ਮਿਹਰ ਆ, ਇਹਨਾਂ ਨੇ ਆਪ ਹੀ ਕਾਰਵਾਈ ਕਰੀ ਹੈ। ਇਹ ਤਾਂ ਸ਼ੁਕਰ ਕਰੋ ਵੀ ਸਾਡੇ ਘਰ ਬਚ ਗਏ। ਜੇ ਸਿਲੰਡਰ ਫਟ ਜਾਂਦਾ, ਪਤਾ ਨਹੀਂ ਮੇਰਾ ਘਰ ਨੇੜੇ ਆ, ਉਹ ਗੁਆਂਢੀਆਂ ਦੇ ਹੋਰ ਦੋ ਘਰ ਹੈ, ਪਤਾ ਨਹੀਂ ਇੱਥੇ ਕੀ ਕੁਝ ਹੋਣਾ ਸੀ।
ਨਗਦ ਪੰਜਾਹ ਹਜ਼ਾਰ ਸੀ ਉਹਨਾਂ।
ਨਗਦ ਸਰ ਜੀ, ਪਹਿਲਾਂ ਗੱਲ ਸੁਣੋ, ਇੱਕ ਬੰਦਾ ਕਹਿੰਦਾ ਮੈਂ ਲੇਬਰ ਦਾ ਕੰਮ ਕਰਦਾ, ਕੀ ਉਹਨਾਂ ਕੋਲ ਪੰਜਾਹ ਹਜ਼ਾਰ ਹੋਊਗਾ? ਤੁਸੀਂ ਆਪ ਹੀ ਸੋਚੋ, ਇੱਕ ਬੰਦਾ ਲੇਬਰ ਦਾ ਕੰਮ ਕਰਦਾ, ਆਪ ਹੀ ਕਹੀ ਜਾਂਦਾ, ਮੋਬਾਈਲ ਤੇ ਵੀਡੀਓ ਪਾਈ ਇਹਨਾਂ ਨੇ ਵੀ ਅਸੀਂ ਲੇਬਰ ਦਾ ਕੰਮ ਕਰਦੇ ਆ, ਉਹਨਾਂ ਕੋਲੇ ਪੰਜਾਹ ਹਜ਼ਾਰ ਕਿੱਥੋਂ ਆ ਗਿਆ? ਅੱਠ ਦਸ ਲੱਖ ਰੁਪਈਆ ਆਇਆ ਸੀ ਘਰ ਤੇ ਲਾਤਾ, ਕੀ ਇਹ ਘਰ ਤੇ ਅੱਠ ਦਸ ਲੱਖ ਚੁੱਕਿਆ? ਪਹਿਲਾਂ ਕਹਿੰਦੇ ਸੀ ਅੱਠ ਦਸ ਲੱਖ ਉਹਨਾਂ ਨੂੰ ਦੇ ਹੀ ਬੈਠੇ ਆ, ਪਤਾ ਨਹੀਂ ਚਾਰ ਲੱਖ ਦਿੱਤਾ, ਮੈਨੂੰ ਤਾਂ ਪਤਾ ਨਹੀਂ ਬਾਰਾਂ ਪੰਦਰਾਂ ਲੱਖ ਇਹਨਾਂ ਬੰਦਿਆਂ ਕੋਲ ਕਿੱਥੋਂ ਆਇਆ। ਆਪ ਹੀ ਇਹ ਗੱਲਾਂ ਦੇ ਪੁਆਇੰਟ ਦੇਈ ਜਾਂਦੇ ਆ। ਮੈਂ ਵੀਡੀਓ ਦੇਖੀ ਆਪ ਖੁਦ।
ਅਸੀਂ ਜੀ ਇੱਥੇ ਕੰਮ ਕਰਦੇ ਸੀਗੇ ਸੱਤ ਸਾਢੇ ਸੱਤ ਵਜੇ ਤੱਕ ਜੀ, ਤੇ ਇਹ ਕਹਿੰਦੇ ਜੀ ਵੀ ਸੱਤ ਛੇ ਵੱਜ ਕੇ ਪੰਦਰਾਂ ਮਿੰਟ ਤੇ ਖਣੀ ਪੱਚੀ ਮਿੰਟ ਤੇ ਇਹਨਾਂ ਨੇ ਸਾਡੇ ਤੇ ਹਮਲਾ ਕੀਤਾ ਜੀ। ਤੇ ਅਸੀਂ ਇੱਥੇ ਕੰਮ ਕਰ ਰਹੇ ਸੀ, ਸਾਡੇ ਕੋਲੇ ਆਹ ਕੈਮਰੇ ਸਾਹਮਣੇ ਹੀ ਕੰਮ ਕਰ ਰਹੇ ਹਾਂ ਜੀ। ਤੇ ਮੈਨੂੰ ਰੋਕਦੇ ਵੀ ਪਏ ਸੀਗੇ ਜੀ, ਤੇ ਆਪਾਂ ਨੂੰ ਕੋਈ ਡਰ ਨਹੀਂ ਸੀਗਾ ਜੀ ਵੀ ਆਪਾਂ ਜਾਂ ਢਾਇਆ ਹੋਵੇ ਆਪਾਂ ਨੂੰ ਡਰ ਹੋਵੇ ਜੀ। ਮੈਨੂੰ ਠੇਕੇ ਕੋਲੇ ਰੋਕਦੇ ਵੀ ਪਏ ਸੀਗੇ ਜੀ, ਤੇ ਮੇਰੇ ਮੋਟਰਸਾਈਕਲ ਪੈਂਚਰ ਵੀ ਸੀਗਾ ਜੀ। ਮੈਂ ਗਾਂਹ ਜਾ ਕੇ ਚੈੱਕ ਵੀ ਕਰਾਇਆ ਜੀ, ਤੇ ਮੈਨੂੰ ਸੁਬਾਹ ਦੱਸੇ, ਕਹਿੰਦੇ ਵੀ ਤੇਰਾ ਵੀ ਨਾਮ ਲੈ ਰਹੇ ਜੀ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਗੁਰਦੁਆਰੇ ਸਾਹਿਬ ਜਾ ਕੇ ਸਾਹਿਬ ਆਪਾਂ ਸਹੁੰ ਖਾ ਲਾਂਗੇ ਜੇ ਆਪਾਂ ਕੋਈ ਕੰਮ ਹੀ ਨਹੀਂ ਕਰਿਆ ਜੀ ਇੱਦਾਂ ਦਾ। ਤੇ ਸੁਬਾਹ ਮੇਰੇ ਡੈਡੀ ਨੇ ਵੀ ਮੈਨੂੰ ਇਹ ਗੱਲ ਆਖੀ, ਮੈਂ ਆਪਾਂ ਜਾ ਆਵਾਂਗੇ ਜੀ। ਤੇ ਬਾਕੀ ਅਸ ਬਾਈ ਦੇ ਕੋਲੇ ਰਿਕਾਰਡਿੰਗ ਪਈ ਆ ਜੀ ਕੈਮਰੇ ਦੀ, ਜਾਂ ਚੈੱਕ ਕਰ ਸਕਦੇ ਜੀ।
ਜਿਨ੍ਹਾਂ ਦਾ ਉਹਨਾਂ ਨੇ ਨਾਂ ਲਿੱਤਾ ਜਿਵੇਂ ਹਨਾ ਵੀ ਉਹਨਾਂ ਨੇ ਘਰ ਢਾਇਆ ਤੁਹਾਡੇ ਨਾਲ, ਜਿਹੜੇ ਤੁਹਾਡੇ ਜਿਨ੍ਹਾਂ ਨਾਲ ਤੁਸੀਂ ਕੰਮ ਕਰਦੇ ਹੋ ਉਹਨਾਂ ਦਾ ਨਾਮ ਵਿੱਚ ਆ ਰਿਹਾ ਵੀ ਜਿਹੜਾ ਘਰ ਢਾਇਆ।
ਹਾਂਜੀ।
ਤੁਸੀਂ ਕੀ ਕੀ ਮੰਨਦੇ ਹੋ ਵੀ ਇਹਨਾਂ ਨੇ ਢਾਇਆ ਜਾਂ ਨਹੀਂ ਢਾਇਆ?
ਨਹੀਂ ਜੀ, ਆ ਬਾਈ ਜੀ ਆਪਣੇ ਕੋਲੇ ਆ ਜੀ ਤੇ ਪਰਿਵਾਰ ਸਾਰਾ ਕੰਮ ਕਰ ਰਿਹਾ ਜੀ ਅਸੀਂ, ਤੇ ਜਵਾਕ ਖੇਡੀ ਜਾਂਦੇ ਜੀ ਤੇ ਰਿਸ਼ਤੇਦਾਰ ਆਏ ਹੋਏ ਆ ਜੀ ਇਹਨਾਂ ਦੀ, ਤੇ ਉਹ ਵੀ ਖੇਡੀ ਜਾਂਦੇ ਜੀ।
ਵੈਸੇ ਵੀ ਉਹ ਫੇਰ ਵੀ ਆਪਣੇ ਲਈ ਇਲਜ਼ਾਮ ਲਾ ਰਹੇ ਆ ਜੀ।
ਇੱਕ ਮਿੰਟ ਇੱਕ ਮਿੰਟ। ਹਾਂਜੀ ਬਾਈ।
ਇਹ ਫੇਰ ਵੀ ਆਪਣੇ ਤੇ ਕੇਵਲ ਸਿੰਘ ਕੇ ਇਲਜ਼ਾਮ ਲਾ ਰਹੇ ਆ ਕਿ ਤੁਸੀਂ ਜਾਣੀ ਕਿ ਸਾਡਾ ਘਰ ਢਾਉਣ ਵਾਸਤੇ, ਪਰ ਕਾਰਨ ਕੀ ਆ, ਸਾਡੇ ਕੋਲੇ ਅਸੀਂ ਇਹਨਾਂ ਦੇ ਘਰ ਕੋਲੇ ਕੰਮ ਕਰਦੇ ਆ, ਕੋਲ ਦੀ ਵੀ ਰਸਤਾ ਸਾਡਾ ਆਉਣ ਜਾਂਦਾ ਜੀ, ਅਸੀਂ ਲੰਘਦੇ ਟੱਪਦੇ ਹਾਂ। ਇੱਕ ਵਾਰੀ ਵੀ ਇਹਨਾਂ ਨੂੰ ਕੋਈ ਐ ਨਹੀਂ ਕਿਹਾ ਜੀ ਤੁਸੀਂ ਸਾਡੇ ਲਈ ਝਾਕਿਆ ਜਾਂ ਮਾੜਾ ਜਾਂ ਨਿਕੜੇ। ਪਰ ਅਸੀਂ ਜੋ ਵੀ ਸਟੇਅ ਲੱਗੀ ਹੋਈ ਸੀ, ਸਟੇਅ ਦੇ ਅਦਾਲਤ ਦੇ ਵਿੱਚੋਂ ਅਸੀਂ ਪੇਪਰ ਉੱਥੋਂ ਕੋਰਟ ਦੇ ਵਿੱਚੋਂ ਕਢਵਾ ਕੇ ਲਿਆਏ ਆ, ਆਪਣੇ ਸਤਾਈ ਤਰੀਕ ਤੱਕ, ਸਤਾਈ ਤਰੀਕ ਨੂੰ ਮਿਲੇ ਹੋਏ ਆ। ਇਹਨਾਂ ਨੇ ਫੇਰ ਵੀ ਆਪਦਾ ਕੰਮ ਕਰੀ ਗਿਆ ਸੀ, ਇਹਨਾਂ ਨੂੰ ਫੇਰ ਵੀ ਜਾ ਕੇ ਨਹੀਂ ਕਿਹਾ ਕਿ ਤੁਸੀਂ ਭਾਈ ਕੰਮ ਕਰੀ ਜਾਂਦੇ ਆ, ਤੁਸੀਂ ਲੈਂਟਰ ਪਾਈ ਜਾਂਦੇ ਕੁਛ ਵੀ, ਯਾਨੀ ਕਿ ਲੈਂਟਰ ਤੱਕ ਗਈ ਨਹੀਂ, ਇਹਨਾਂ ਦੀ ਪੰਜ ਫੁੱਟ ਤੱਕ ਚਨਾਈ ਗਈ ਹੋਈ ਸੀ। ਐਵੇਂ ਅੱਜ ਸਾਨੂੰ ਕਹਿਣਗੇ ਤੁਸੀਂ ਸਾਡੀ ਲੈਂਟਰ ਤੱਕ ਢਾਤੀ, ਉਹ ਢਾਤੀ, ਪਰ ਸਾਡੇ ਕੋਲੇ ਰਿਕਾਰਡ ਹੈਗੀ ਆ, ਸਾਰਾ ਕੁਝ ਲੈ ਕੇ ਜਾਇਓ, ਆਪਣਾ ਪ੍ਰੂਫ ਸਾਰਾ ਸਾਹਮਣੇ ਪੇਸ਼ ਕਰੋ, ਫਿਰ ਪਤਾ ਲੱਗੇ ਕਿਹੜਾ ਬੰਦਾ ਗਲਤ ਹੈ ਕਿਹੜਾ ਸਹੀ ਹੈ ਜੀ। ਬਸ ਧੰਨਵਾਦ।
ਹਾਂਜੀ ਵੀ ਤੁਸੀਂ ਕਹਿ ਰਹੇ ਸੀ ਵੀ ਇੱਕ ਸਾਡਾ ਵੀ ਬੈਠ ਕੇ ਸੁਲਾਹ ਵੀ ਹੋਈ ਹੈ, ਕਿਸ ਗੱਲ ਦੀ ਹੋਈ ਸੀ?
ਉਹ ਆਪਣੇ ਰਾਜੀਨਾਮਾ ਹੋਇਆ ਸੀਗਾ ਜੀ ਕਿ ਯਾਨੀ ਕਿ ਦਰਸ਼ਨ ਸਿੰਘ ਸਰਪੰਚ ਸੀਗਾ ਜੀ ਤੇ ਆਪਣੇ ਜਾਂ ਸਾਡੇ ਵਾਲੇ ਪਾਸੋਂ ਸੀਗੇ, ਅਸੀਂ ਗਏ ਹੋਏ ਸੀਗੇ ਉੱਥੇ ਬਹਿ ਕੇ ਥਾਣੇ 'ਚ ਗੱਲ ਕਰੀ ਸੀ ਕਿ ਚੱਲ ਜਿਹੜਾ ਵੀ ਇਹਨਾਂ ਦੀ ਜਗ੍ਹਾ ਉਹ ਵਿੱਚ ਸਾਂਝੇ ਖਜ਼ਾਨੇ 'ਚ ਆ ਰਹੀ ਆ, ਉਹਨਾਂ ਨੂੰ ਇੱਕ ਸਾਈਡ ਤੇ ਰੋਡ ਦੇ ਉੱਪਰ ਆ ਡੇਢ ਕਨਾਲ ਉੱਥੇ ਜਗ੍ਹਾ ਦੇ ਰਹੇ ਆ। ਉਹਦੇ 'ਚ ਉਹ ਫਿਰ ਵੀ ਅਸੀਂ ਸਰਪੰਚ ਕਹਿੰਦਾ ਚਲੋ ਉਹਨਾਂ ਨੂੰ ਕੋਰਨਰ ਬਣਦੀ ਆ, ਕੋਰਨਰ ਦੇ ਵਿੱਚ ਅਸੀਂ ਇੱਕ ਚਾਹੇ ਦੋ ਮਰਲੇ ਵੱਧ ਕਿਹਾ ਸੀ, ਚੱਲ ਕੋਰਨਰ ਦੇ ਵਿੱਚ ਤੁਸੀਂ ਆਪਦਾ ਕੁਛ ਵੀ ਬੱਕਰੀਆਂ ਵਾਸਤੇ ਰੱਖ ਸਕਦੇ ਆ। ਅੱਜ ਬਰਲਾਲ ਸਿੰਘ ਦੇ ਘਰੇ ਦਰਸ਼ਨ ਸਿੰਘ ਸਰਪੰਚ ਆਇਆ ਸੀ ਸਾਡੇ ਕੋਲੇ, ਬਹਿ ਕੇ ਗੱਲ ਕਰੀ ਸੀਗੀ। ਉਹ ਉਹਨਾਂ ਨੂੰ ਦੋ ਮਰਲੇ ਜਗ੍ਹਾ ਵੀ ਵੱਧ ਦਿੰਦੇ, ਡੇਢ ਕਨਾਲ ਰੋਡ ਦੇ ਉੱਪਰ ਦਿੰਦੇ ਹੋਏ, ਕਿਉਂਕਿ ਚੱਲ ਇਹਨਾਂ ਇਹ ਵੀ ਕੱਲ ਨੂੰ ਗਰੀਬ ਬੰਦੇ ਆ ਕਿ ਵਿੱਚ ਕਿਸੇ ਵੀ ਜਗ੍ਹਾ ਦੇ ਵਿੱਚ ਚੱਲ ਇਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਜੀ। ਉਹ ਸਾਈਡ ਤੇ ਜਾ ਰਿਹਾ ਬਿਲਕੁਲ ਰੋਡ ਦੇ ਉੱਪਰ, ਸਾਹਮਣੇ ਉਹਨਾਂ ਦਾ ਮਕਾਨ ਬਣ ਜੂਗਾ ਜੀ। ਬਸ ਆਪਣਾ ਕੋਈ ਰੌਲਾ ਨਹੀਂ। ਉਹ ਦਰਸ਼ਨ ਸਿੰਘ ਦੀ ਟਰਾਲੀ ਸੀਗੀ, ਜੋ ਕਹਿੰਦਾ ਸੀ ਮੇਰੀ ਟਰਾਲੀ ਦੇ ਵਿੱਚ ਕੋਈ ਆਹ ਟਾਇਰ ਮੱਚਿਆ, ਉਹ ਟਾਇਰ ਪਾਉਣ ਦੀ ਸਾਡੀ ਗੱਲ ਹੋ ਗਈ ਸੀ। ਉਹ ਦਰਸ਼ਨ ਸਿੰਘ ਨੂੰ ਅਸੀਂ ਟਾਇਰ ਵੀ ਲਿਆ ਕੇ ਜੈਤੋ ਰੱਖਤੇ ਜੀ, ਉਹ ਕਹਿੰਦਾ ਮੇਰਾ ਉਹਨਾਂ ਨਾਲ ਰਾਜੀ।
ਪਰ ਉਹਨਾਂ ਦੀ ਗੱਲ ਇਹ ਹੈ ਨਾ, ਉਹ ਕਹਿੰਦੇ ਸਾਡਾ ਘਰ ਕਿਉਂ ਢਾਇਆ ਗਿਆ ਜਦੋਂ ਬੈਠ ਕੇ।
ਘਰ ਤਾਂ ਇਸ ਗੱਲ ਕਾਰਨ ਦੱਸਦੇ ਤੁਹਾਨੂੰ ਕਿ ਜੇ ਅਸੀਂ ਢਾਇਆ ਹੋਵੇ ਤਾਂ ਤੁਹਾਨੂੰ ਦੱਸ ਸਕਦੇ ਨਹੀਂ ਜੇ, ਕਿਉਂਕਿ ਜਦੋਂ ਅਸੀਂ ਘਰ ਢਾਇਆ ਨਹੀਂ, ਦਰਸ਼ਨ ਸਿੰਘ ਕਹਿੰਦਾ ਸੀ ਮੇਰੀ ਟਰਾਲੀ ਦੇ ਟਾਇਰ ਮੱਚ ਗਏ, ਚੱਲ ਅਸੀਂ ਟਾਇਰ ਵੀ ਉਹਨਾਂ ਨੇ ਪੰਚਾਇਤ ਦੇ ਵਿੱਚ ਕਹਿਤਾ, ਇਹਨਾਂ ਨੂੰ ਇੰਨਾ ਵੀ ਕਹਿਤਾ ਕਿ ਜੇ ਤੁਸੀਂ ਘਰ ਇਹ ਉੱਥੇ ਲੈ ਕੇ ਜਾਂਦੇ ਆ, ਇੱਟਾਂ ਲੈ ਕੇ ਜਾਂਦੀਆਂ ਜਿਹੜੀਆਂ, ਅਸੀਂ ਦਰਸ਼ਨ ਸਿੰਘ ਸਰਪੰਚ ਕੋਲੇ ਸੀ, ਆਪਣੇ ਹੋਰ ਬੰਦੇ ਮੋਹਤਵਾਰ ਸੀਗੇ, ਪੰਚਾਇਤ ਦੇ ਮੈਂਬਰ ਸੀਗੇ, ਲਛਮਣ ਸਿੰਘ ਸੀਗਾ, ਬਲਰਾਜ ਸਿੰਘ ਸੀਗਾ, ਉਹਨਾਂ ਨੂੰ ਕਿਹਾ ਚਲੋ ਅਸੀਂ ਤੁਹਾਨੂੰ ਟਰੈਕਟਰ ਟਰਾਲੀ ਵੀ ਦੇ ਦਾਂਗੇ ਇੱਟਾਂ ਉੱਥੋਂ ਸ਼ਿਫਟ ਕਰਨ ਵਾਸਤੇ, ਜੋ ਮਿੱਟੀ ਹੈਗੀ ਉਹ ਮਿੱਟੀ ਵਾਸਤੇ ਉੱਥੋਂ ਦੇ ਦਾਂਗੇ, ਆਪਦੀ ਭਰਤੀ ਤੁਸੀਂ ਕਰਨੀ ਆ, ਲਾਉਣ ਦੀ ਜ਼ਿੰਮੇਵਾਰੀ ਸਾਡੀ ਹੋਊਗੀ। ਚਲੋ ਇੰਨਾ ਵੀ ਕਰ ਰਹੇ ਆ ਕਿਉਂਕਿ ਉਹ ਕਿਸੇ ਵੀ ਮੁਸੀਬਤ ਦੇ ਵਿੱਚ ਉਹ ਵੀ ਨਾ ਹੋਣ, ਅਸੀਂ ਵੀ ਨਾ ਅੱਗੇ, ਕਿਉਂਕਿ ਉਹ ਵੀ ਆਪਦਾ ਮਕਾਨ ਪਾ ਰਹੇ ਆ, ਅਸੀਂ ਉਹਨਾਂ ਦੇ ਕੋਈ ਖਿਲਾਫ ਨਹੀਂ ਗਏ। ਆਪਦਾ ਮਕਾਨ ਉਹ ਸਾਈਡ ਤੇ ਪਾ ਲਓ, ਸਾਨੂੰ ਕੋਈ ਪ੍ਰੋਬਲਮ ਨਹੀਂ। ਉਹਨਾਂ ਨੂੰ ਡੇਢ ਕਨਾਲ ਤੋਂ ਉੱਤੇ ਮਰਲਾ ਜਾਂ ਦੋ ਮਰਲੇ ਅਸੀਂ ਜਗ੍ਹਾ ਦੇਣ ਨੂੰ ਤਿਆਰ ਹਾਂ, ਤੜਕੇ ਦਰਸ਼ਨ ਸਿੰਘ।
ਪਰ ਉਹ ਕਹਿੰਦੇ ਸਾਡੀ ਇੱਥੇ ਕਾਗਜ਼ ਲਿਖਤ ਪੜਤ ਹੋਈ ਹੈ, ਅਸੀਂ ਚਾਰ ਲੱਖ ਰੁਪਇਆ ਦਿੱਤਾ ਹੋਇਆ।
ਨਹੀਂ, ਲਿਖਤ ਪੜਤ ਹੋਈ ਆ, ਠੀਕ ਆ, ਮੰਨਦੇ ਆ ਹੋਈ ਹੋਣੀ ਆ। ਕਾਰਨ ਕੀ ਆ, ਉਹ ਸਾਡੇ ਨਾਲ ਵੀ ਹੁਣ ਲਿਖਤ ਪੜਤ ਕਰੀ ਹੋਈ ਆ ਜੀ।
ਉਹਨਾਂ ਨਾਲ ਅਸੀਂ ਅ, ਆਪਣੇ ਐਸਐਚਓ ਉੱਥੇ ਜੈਤੋ, ਉਹਨਾਂ ਨਾਲ ਲਿਖ ਕੇ ਸਾਰਾ ਕੁਝ ਕਰਕੇ ਗਏ ਆ ਜੀ। ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਪੰਚਾਇਤ ਦੇ ਦੋ ਬੰਦੇ ਤੁਸੀਂ ਹੋ ਜਾਓ, ਦੋ ਜਣੇ ਇਹ ਹੋ ਜਾਣਗੇ, ਦੋਨਾਂ ਧਿਰਾਂ ਦੇ ਦੋ ਦੋ ਬੰਦੇ ਹੋ ਕੇ ਵਿੱਚ ਹੋਰ ਪੰਜ ਸੱਤ ਬੰਦੇ ਬੈਠ ਕੇ ਅਸੀਂ ਰਾਜੀਨਾਮਾ ਕਰਕੇ ਬਰਮ ਦੇ ਜੈਤੋ ਲਿਖਾਇਆ ਹੈ। ਉਹ ਮੇਰੇ ਕੋਲੇ ਲਿਖੀ ਹੋਈ ਰਿਪੋਰਟ ਵੀ ਪਈ ਆ ਕਿ ਅਸੀਂ ਉਹਨਾਂ ਨੂੰ ਸਾਈਡ ਤੇ ਜਗ੍ਹਾ ਦੇ ਦਾਂਗੇ। ਦਰਸ਼ਨ ਸਿੰਘ ਵੀ ਮੌਜੂਦ ਸੀ, ਜਗਨਦੀਪ ਕੌਰ ਜਿਹੜੀ ਲੇਡੀਜ਼ ਨੇ ਆਪਣੇ ਇੱਥੋਂ ਜਗ੍ਹਾ ਵੇਚੀ ਆ, ਉਹ ਵੀ ਮੌਜੂਦ ਸੀ। ਉਹਨਾਂ ਨੇ ਕਿਹਾ ਚਲੋ ਤੁਸੀਂ ਸਾਈਡ ਤੇ ਦੇ ਦਿਓ ਆਪਣੇ ਅ, ਕੋਈ ਵੀ ਜਗ੍ਹਾ ਦੇ ਵਿੱਚ ਕੋਈ ਕਿਸੇ ਨੂੰ ਵੀ ਕੋਈ ਦਿੱਕਤ ਨਾ ਆਵੇ ਜੀ। ਹਾਂਜੀ, ਉਹਨਾਂ ਨੂੰ ਇਹ ਜਗ੍ਹਾ ਵੀ ਦੇ ਰਹੇ ਹਾਂ, ਜਗ੍ਹਾ ਬੱਟੇ ਜਗ੍ਹਾ ਵੀ ਦੇ ਰਹੇ ਹਾਂ। ਤੇ ਜੇ ਬੰਦਾ ਅੱਜ ਸ- ਅਸੀਂ ਇੰਨਾ ਵੀ ਸਾਥ ਦੇ ਰਹੇ ਹਾਂ, ਫਿਰ ਵੀ ਬੰਦਾ ਕਹਿ ਰਿਹਾ ਜੀ ਤੁਸੀਂ ਗਲਤ ਹੈ, ਪਰ ਸਾਨੂੰ ਪ੍ਰੂਫ ਦਿਖਾ ਸਕਦੇ ਆ ਤੁਸੀਂ ਆਹ ਜਗ੍ਹਾ 'ਚੋਂ ਗਲਤ ਸੀਗੇ ਜੀ, ਜਾਂ ਕੋਈ ਅੱਗ ਲਾਉਣ ਦੇ ਵਿੱਚ ਜਾਂ ਘੱਟ ਹੋਣ ਦੇ ਵਿੱਚ ਸਾਨੂੰ ਦੱਸ ਦੇਣ, ਕਿਉਂਕਿ ਉਹਨਾਂ ਟਾਈਮ ਅਸੀਂ ਆਪਦੇ ਘਰੇ ਵਰਕ ਕਰ ਰਹੇ ਸੀਗੇ, ਕਿਉਂਕਿ ਬਿਨਾਂ ਗੱਲੋਂ ਕਿਸੇ ਤੇ ਇਲਜ਼ਾਮ ਲਾਉਣਾ ਗਲਤ ਚੀਜ਼ ਹੁੰਦੀ ਹੈ ਜੀ। ਪਰ ਜੇ ਆਪਣੇ ਕੋਲੇ ਪ੍ਰੂਫ ਹੈਗਾ ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਡੇ ਦੇਣ ਯੋਗ ਹਾਂ ਜੀ। ਜੇ ਅਸੀਂ ਗਲਤ ਹੋਵਾਂਗੇ ਤੁਹਾਡੇ ਅਸੀਂ ਜੋ ਵੀ ਕਹੋਗੇ ਸ਼ਰਤ ਮੰਨ- ਮਨਜ਼ੂਰ ਆ ਜੀ, ਪਰ ਅਸੀਂ ਉਸ ਜਗ੍ਹਾ 'ਚ ਗਲਤ ਨਹੀਂ, ਕਿਉਂਕਿ ਉਸ ਟਾਈਮ ਅਸੀਂ ਆਪਣੇ ਘਰੇ ਕੰਮ ਕਰ ਰਹੇ ਹਾਂ, ਪਰ ਪੰਚਾਇਤ ਦੇ ਨਾਲ ਆਪਣਾ ਰਜਾਮੰਦੀ ਹੋਈ ਹੈ। ਹਾਂਜੀ, ਧੰਨਵਾਦ।